ਤਿੰਨ ਕੈਪਸੂਲ ਖਾਓ ਤੇ ਮਹੀਨੇ 'ਚ ਗਰਭਵਤੀ ਹੋ ਜਾਓ।
ਹਾਂ ਬਿਲਕੁਲ ਸਰ, ਤੁਸੀਂ ਬਿਲਕੁਲ ਸਹੀ ਗੱਲ ਕਹਿ ਰਹੇ ਹੈਗੇ ਹੋ। ਇਹ ਸੁਭਾਗਿਆ ਮੈਡੀਸਨ ਦੇ ਤਿੰਨ ਕੈਪਸੂਲ ਦੇ ਨਾਲ ਡੇਢ ਦਿਨ ਦੇ ਵਿੱਚ ਵੀ ਪ੍ਰੈਗਨੈਂਸੀ ਠਹਿਰੀ ਹੈ ਸਰ।
ਡੇਢ ਦਿਨ?
ਡੇਢ ਦਿਨ ਦੇ ਵਿੱਚ ਤਿੰਨ ਕੈਪਸੂਲ ਦੀ ਕੰਜ਼ੰਪਸ਼ਨ ਦੇ ਨਾਲ ਆਫਟਰ ਲੌਂਗ ਟਾਈਮ। ਤੁਸੀਂ ਇਹਦਾ ਕੀ ਰਿਜ਼ਲਟ ਪੁੱਛੋਗੇ?
ਮੈਕਸਿਮਮ ਜਿੰਨੇ ਵੀ ਕਸਟਮਰ ਆਉਂਦੇ ਨੇ, ਪੇਸ਼ੈਂਟ ਆਉਂਦੇ ਨੇ, ਖੁਸ਼ ਹੋ ਕੇ ਜਾਂਦੇ।
ਖੁਦ ਮੇਰੀ ਭਾਬੀ ਨੂੰ ਪ੍ਰੋਬਲਮ ਸੀ, ਜੋ ਆਏ ਸੀਗੇ ਪਰਸਨਲੀ ਮੈਮ ਕੋਲ ਤੇ ਸੈਟੀਸਫਾਈਡ ਹੋ ਕੇ ਗਏ ਹੈ।
ਕੀ ਪ੍ਰੋਬਲਮ ਸੀ ਭਾਬੀ ਜੀ? ਕੀ ਰਸੌਲੀਆਂ ਨਾਲ ਸੁਭਾਗਿਆ ਕਨਸੀਵ ਕਰਵਾ ਸਕਦੇ?
Definitely sir.
ਅਗਰ ਕਿਸੇ ਦੀਆਂ ਫਲੋਪੀਅਨ ਟਿਊਬਸ ਬੰਦ ਹੋ ਗਈਆਂ ਨੇ?
ਉਹਦੇ ਲਈ ਕੰਚਨ ਮੈਡੀਸਨ ਪਹਿਲੇ ਲੈਣੀ ਪਏਗੀ, ਨਾਲ ਸੁਭਾਗਿਆ ਚੱਲੇਗੀ।
ਜੇ ਕਿਸੇ ਨੂੰ ਓਵਰੀ ਦੇ ਵਿੱਚ ਆਂਡਾ ਨਹੀਂ ਬਣ ਰਿਹਾ?
ਸਰ, ਲੋ AMH ਨੂੰ ਰਿਕਵਰ ਕੀਤਾ ਜਾ ਸਕਦਾ ਹੈ, ਅੰਡੇ ਦੀ ਮਾਰਫੋਲੋਜੀ ਨੂੰ ਕਵਰ ਕੀਤਾ ਜਾ ਸਕਦਾ।
ਜੇਕਰ ਆਂਡਾ ਰੈਪਚਰ ਨਾ ਹੁੰਦਾ ਹੋਵੇ?
ਸਰ, ਇਹ ਪ੍ਰੋਬਲਮ ਇੰਪਲਾਂਟੇਸ਼ਨ ਤੇ ਹੁੰਦੀ ਹੈ, ਓਵੂਲੇਸ਼ਨ ਤੇ ਹੁੰਦੀ ਹੈ। ਓਵੂਲੇਸ਼ਨ ਵੀ ਸਟਰੋਂਗ ਕੀਤਾ ਜਾ ਸਕਦਾ ਐਜ਼ ਵੈਲ ਐਜ਼ ਇੰਪਲਾਂਟੇਸ਼ਨ ਨੂੰ ਵੀ ਟ੍ਰਿਗਰ ਕੀਤਾ ਜਾ ਸਕਦਾ।
ਜਦੋਂ ਮੇਲ ਹੁੰਦਾ ਹੈ ਆਂਡੇ ਤੇ ਵੀਰਜ ਦਾ, ਅਗਰ ਉਹ ਨਾ ਹੁੰਦਾ ਹੋਵੇ?
ਸਰ, ਇਹਦੇ ਵਿੱਚ ਮੇਲ ਦੀ ਮੈਡੀਸਨ ਵੀ ਸੁਭਾਗਿਆ ਚੱਲ ਸਕਦੀ ਹੈ ਤੇ ਫੀਮੇਲ ਦੀ ਵੀ ਸੁਭਾਗਿਆ ਚੱਲ ਸਕਦੀ ਹੈ।
ਸਾਰਾ ਦਿਨ ਬਸ ਇਹਦੀ ਪੈਕਿੰਗ ਕਰਦੇ ਹੋ?
ਸਰ, ਇਹ 80-90 ਸਾਡੇ ਰੋਜ਼ ਦੇ ਕੋਰੀਅਰ ਜਾਂਦੇ ਨੇ।
ਇਹ ਸੁਭਾਗਿਆ ਹੈ ਕੀ ਚੀਜ਼ ਜੀ?
ਜਿਹੜੀ ਲੋ AMH ਦੀ ਮੇਨ ਪ੍ਰੋਬਲਮ ਰਹਿ ਰਹੀ ਹੈ, ਜਿਹਦੇ ਕਰਕੇ ਲੇਡੀਜ਼ ਨੂੰ ਪ੍ਰੈਗਨੈਂਸੀ ਹੁੰਦੀ ਨਹੀਂ ਹੈ ਸਰ, ਉਹਦਾ ਤਾਂ ਇਹ ਜੜੋਂ ਹੀ ਰਿਜ਼ਲਟ ਦੇ ਰਹੀ ਹੈ।
ਬਹੁਤ ਲੋਕਾਂ ਦਾ ਇਹ ਵੀ ਰਿਸਪਾਂਸ ਆਇਆ ਕਿ ਮੈਮ ਨੇ ਸਾਨੂੰ ਮੈਡੀਸਨ ਨਹੀਂ ਦਿੱਤੀ ਔਰ ਸਾਨੂੰ ਨੁਸਖਾ ਦੇ ਕੇ ਹੀ ਕਹਤਾ ਵੀ ਪਹਿਲਾਂ ਇਹਨੂੰ ਟਰਾਈ ਕਰੋ। ਉਹ ਕਿਹੜੀ ਕੰਡੀਸ਼ਨ ਹੁੰਦੀ ਹੈ?
ਯੂਕੇ ਦੀ ਲੇਡੀ ਸੀਗੀ ਸਰ, ਉਸ ਲੇਡੀ ਨੂੰ ਮੈਂ ਦੱਸਿਆ ਸੀ ਸ਼ਿਵਲਿੰਗੀ ਤੇ ਪੁੱਤਰ ਜੀਵੀ ਵੀ 21 ਦਿਨ ਲੈਣੇ ਆ। ਇਹ ਅਸੀਂ ਮੰਤਰ ਹੀ ਦੱਸ ਰਹੇ ਹਾਂ ਸਰ।
ਇਹ ਨੁਸਖਾ ਫਾਰਮੂਲਾ ਕਿਹਨਾਂ ਨੂੰ ਤੁਸੀਂ ਦਿੰਦੇ ਹੋ ਜੀ ਫਿਰ? ਇਹ ਵੀ ਤੁਸੀਂ ਚੀਜ਼ਾਂ ਰੱਖੀਆਂ ਹੋਈਆਂ।
ਇਹ ਜਿਹੜਾ ਨੁਸਖਾ ਹੈ, ਇਹ ਹਰ ਇੱਕ ਪ੍ਰੋਬਲਮ ਦਾ ਹੱਲ ਹੈ।
ਜਿਹੜਾ ਇਹ ਵਾਲਾ ਪਿਆ ਜੀ?
ਇਹ ਵਾਲਾ ਜਿਹੜਾ ਪਿਆ ਹੈ, ਇਹ ਹਰ ਇੱਕ ਪ੍ਰੋਬਲਮ ਦਾ ਹੱਲ ਹੈ।
ਜਿਹੜੇ ਮਤਲਬ IVF ਕਰਵਾ ਕਰਵਾ ਕੇ ਅੱਕ ਗਏ ਨੇ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਖਰਚਾ ਵੀ ਬੜਾ ਹੋ ਜਾਂਦਾ ਨਾ ਜੀ, ਤੇ ਕੋਈ ਇਸ ਤਰ੍ਹਾਂ ਦੀ ਤੁਹਾਡੇ ਕੋਲ ਰਿਪੋਰਟ ਹੈਗੀ ਹੈ ਵੀ ਜਿਨ੍ਹਾਂ ਨੂੰ ਖੁਸ਼ ਖਬਰੀ ਮਿਲੀ ਹੋਵੇ?
ਇਹਦੇ ਵਿੱਚ ਸਰ ਜਿਹੜੀਆਂ ਤੁਸੀਂ ਰਿਪੋਰਟਸ ਦੇਖੋਗੇ, ਇਹ ਸਾਰੀਆਂ ਰਿਪੋਰਟਸ ਹੀ ਸਰ ਜਿਨ੍ਹਾਂ ਦੇ ਕਨਸੀਵ ਹੋ ਚੁੱਕੇ ਹੈ, ਮੀਨਸ ਲੋ AMH sir ਇੱਥੇ 0.2 ਦੇਖੋਗੇ ਤੁਸੀਂ, 0.2 AMH ਤੋਂ 1.2 1.27 ਹੋ ਗਿਆ। 4 ਮਹੀਨਿਆਂ ਦੇ ਵਿੱਚ ਲੇਡੀ ਪ੍ਰੈਗਨੈਂਟ ਹੈ। ਮੇਰੇ ਕੋਲ ਇੱਥੇ ਆਣ, ਬੇਸ਼ੱਕ ਰਿਪੋਰਟਸ ਦੇਖਣੀ ਹੈ, ਗੱਲਬਾਤ ਕਰਨੀ ਹੈ ਸਰ, ਕੋਈ ਡਿਨਾਈ ਨਹੀਂ।
ਜਿਨ੍ਹਾਂ ਨੇ ਮੈਡਮ IVF ਕਰਵਾਇਆ ਤੇ IVF ਦਾ ਬੜਾ ਵੱਡਾ ਸਾਈਡ ਇਫੈਕਟ ਉਹਨਾਂ ਦੇ ਸਰੀਰ ਦੇ ਉੱਤੇ ਆ ਗਿਆ, ਕੀ ਸੁਭਾਗਿਆ ਉਹਨੂੰ ਕਵਰ ਕਰ ਸਕਦਾ ਤੁਹਾਡਾ ਨੁਸਖਾ ਫਾਰਮੂਲਾ ਇਹ ਵਾਲਾ?
IVF ਵਾਲੇ ਪੇਸ਼ੈਂਟ ਨੂੰ ਥੋੜਾ ਟਾਈਮ ਲੱਗ ਸਕਦਾ ਹੈ, ਇਸ ਕਰਕੇ 3 ਮਹੀਨੇ ਉਹ ਸੁਭਾਗੇ ਇੱਕ ਵਾਰੀ ਖਾ ਕੇ ਬਾਡੀ ਨੂੰ, ਓਵਰੀ ਨੂੰ ਰਿਜੂਵੀਨੇਟ ਕਰਕੇ ਫਿਰ ਉਹ ਈਜ਼ੀ ਕੰਸੈਪਸ਼ਨ ਲੈ ਸਕਦੇ ਹੈ।
ਜਦੋਂ ਵੀ ਨੈਚੁਰਲ IVF ਦੀ ਗੱਲ ਚੱਲਦੀ ਹੈ ਤਾਂ ਪ੍ਰੇਮ ਵੈਦਾ ਦਾ ਨਾਂ ਅਕਸਰ ਜ਼ੁਬਾਨ ਦੇ ਉੱਤੇ ਆ ਹੀ ਜਾਂਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜਦੋਂ ਵੀ ਮੋਹਾਲੀ ਦੇ ਵਿੱਚ ਸਾਡੀ ਕੋਈ ਭੈਣ ਪਹੁੰਚਣ ਦੀ ਕੋਸ਼ਿਸ਼ ਕਰਦੀ ਹੈ ਆਪਣੀ ਫੈਮਿਲੀ ਦੇ ਨਾਲ ਪ੍ਰੇਮ ayurveda ਵਾਲਿਆਂ ਦੇ, ਤਾਂ ਉਹਨਾਂ ਦਾ ਸਾਨੂੰ ਫੋਨ ਆ ਜਾਂਦਾ ਹੈ ਕਿ ਸਾਨੂੰ ਐਡਰੈਸ ਨਹੀਂ ਮਿਲ ਰਿਹਾ ਜਾਂ ਬਹੁਤ ਸਾਰੀਆਂ ਕਨਫਿਊਜ਼ਨਸ ਨੇ ਜਿਹੜੀਆਂ ਉਹ ਐਡਰੈਸ ਨੂੰ ਲੈ ਕੇ ਆ ਜਾਂਦੀਆਂ ਨੇ। ਸੋ ਅੱਜ ਅਸੀਂ ਜਿਹੜੀ ਵੀਡੀਓ ਦੀ ਸ਼ੁਰੂਆਤ ਹੈਗੀ ਹੈ ਉਹ ਬਾਹਰ ਤੋਂ ਕਰਨ ਲੱਗੇ ਹਾਂ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਇਹ ਅਸੀਂ ਇਸ ਵੇਲੇ ਮੋਹਾਲੀ ਦੇ ਜਿਹੜਾ ਫੇਸ 10 ਦੇ ਵਿੱਚ ਖੜ੍ਹੇ ਹਾਂ ਔਰ ਇਹਨੂੰ ਸੈਕਟਰ 64 ਕਿਹਾ ਜਾਂਦਾ ਹੈ ਔਰ SCF 61 ਹੈ। ਤਸਵੀਰਾਂ ਤੁਹਾਨੂੰ ਅਸੀਂ ਪ੍ਰੇਮ ਵੈਦਾ ਦੇ ਬਾਹਰ ਦੀਆਂ ਦਿਖਾ ਰਹੇ ਹਾਂ। ਦੇਖੋ, ਫਸਟ ਫਲੋਰ ਦੇ ਉੱਤੇ ਇਹ ਬਿਲਡਿੰਗ ਹੈਗੀ ਹੈ ਇਹਨਾਂ ਦੀ, ਜਿੱਥੇ ਪ੍ਰੇਮ ayurveda ਲਿਖਿਆ ਹੋਇਆ ਔਰ ਨਾਲ ਹੀ ਹੇਠਾਂ ਜਿਹੜਾ ਫਰੈਸ਼ ਸਿਗਨੇਚਰ, ਰਿਲਾਇੰਸ ਵਾਲਿਆਂ ਦਾ ਫਰੈਸ਼ ਸਿਗਨੇਚਰ ਸਟੋਰ ਵੀ ਹੈ। ਔਰ ਸਾਡੇ ਨਾਲ ਮੈਡਮ ਇਸ ਵੇਲੇ ਹਰਮੀਤ ਕੌਰ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਪਹੁੰਚਣਾ ਕਿੰਨਾ ਕੁ ਸੌਖਾ, ਬਿਲਕੁਲ ਸੌਖਾ ਹੈਗਾ ਐਡਰੈਸ। ਤੇ ਮੈਮ, ਇੱਕ ਵਾਰ ਤੁਹਾਡਾ ਬਹੁਤ ਬਹੁਤ ਫਿਰ ਤੋਂ ਸਵਾਗਤ ਹੈ।
ਧੰਨਵਾਦ ਸਰ ਤੁਹਾਡਾ ਵੀ ਤੇ ਮੇਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅੱਜ ਸਾਨੂੰ ਤੁਸੀਂ ਤਾਂ ਕਹਿੰਦੇ ਹੋ ਸੀਨੀਅਰ ਨਰਸਿੰਗ ਆਫੀਸਰ, ਪਰ ਮੇਰੇ ਦਰਸ਼ਕ ਮੇਰੇ ਕਲੀਨਿਕ ਨੂੰ ਪਹਿਚਾਣਦੇ ਹੈਗੇ ਨੈਚੁਰਲ IVF ਦੇ ਨਾਂ ਤੋਂ।
ਜੀ ਜੀ ਅੱਛਾ, ਨੈਚੁਰਲ IVF ਕਿਵੇਂ ਮੈਮ?
ਸਰ ਕਿਉਂਕਿ
ਮਤਲਬ ਮੈਂ ਵੀ ਜਦੋਂ ਕੋਈ ਵੀ ਸਾਨੂੰ ਪੁੱਛਦਾ ਸੀ ਕਿ ਉਹ ਮੈਨੂੰ ਪੁੱਛਦੇ ਸੀ ਨੈਚੁਰਲ IVF ਕਰਵਾਉਣਾ ਹੈ, ਨੈਚੁਰਲ IVF ਦਾ ਮਤਲਬ ਕੀ ਹੈ ਜਾਂ ਨੈਚੁਰਲ IVF ਤੁਸੀਂ ਕਿਵੇਂ ਕਰਦੇ ਹੋ, ਇਹ ਸਾਰੇ ਚੀਜ਼ਾਂ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਤੇ ਅਸੀਂ ਐਡਰੈਸ ਤੁਹਾਨੂੰ ਸਮਝਾਤਾ। ਮੈਮ, ਨੈਚੁਰਲ IVF ਵੀ ਹੋ ਜਾਂਦਾ?
ਸਰ ਹੁਣ IVF ਦਾ ਮਤਲਬ ਕੀ ਹੈ? ਇੱਕ ਤਾਂ ਸਰੀਰ ਤੋਂ ਨੈਚੁਰਲ ਪ੍ਰੈਗਨੈਂਸੀ ਲੈਣਾ ਤੇ IVF ਸਰੀਰ ਨੂੰ ਖੋਲ ਕੇ ਚੀਰ ਫਾੜ ਕੇ ਮਤਲਬ ਬੱਚਾ ਪੈਦਾ ਕਰਨਾ ਆਰਟੀਫਿਸ਼ੀਅਲ ਵੇ ਨਾਲ। ਅੱਜ ਮੈਂ ਤਾਂ ਇਹ ਕਹਾਂਗੀ, ਜੇ ਮੇਰੇ ਦਰਸ਼ਕਾਂ ਨੇ ਮੇਰਾ ਨਾਂ ਰੱਖਿਆ ਮੇਰੇ ਕਲੀਨਿਕ ਦਾ ਨੈਚੁਰਲ IVF centre ਪ੍ਰੇਮ ayurveda ਤੋਂ, ਤਾਂ ਤੁਸੀਂ ਵੀ ਉਹ ਚੀਰ ਫਾੜ ਕਰਕੇ ਮੇਰੇ ਕਲੀਨਿਕ ਤੇ ਦੇਖ ਲਓ ਵੀ ਅਸੀਂ ਕਿਉਂ ਨੈਚੁਰਲ IVF ਦੇ ਨਾਂ ਤੋਂ ਅਸੀਂ ਫੇਮਸ ਹਾਂ ਅੱਜ।
ਜੀ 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 ਚਲੋ ਅਸੀਂ ਦੇਖਦੇ ਹਾਂ ਔਰ ਅਸੀਂ ਦੇਖਾਂਗੇ ਕਿਹੜੀ ਕਿਹੜੀ ਚੀਜ਼ ਹੈਗੀ ਹੈ ਜਿਸ ਕਾਰਨਾਂ ਕਰਕੇ ਪ੍ਰੇਮ ayurveda ਨੂੰ ਜਿਹੜੇ ਲੋਕ ਹੈਗੇ ਨੇ ਹੁਣ ਨੈਚੁਰਲ IVF centre ਦੇ ਤੌਰ ਤੇ ਹੀ ਜਾਣਨ ਲੱਗ ਗਏ। ਜਿਵੇਂ ਤੁਸੀਂ ਪਹੁੰਚਦੇ ਹੋ ਤਾਂ ਰਿਲਾਇੰਸ ਫਰੈਸ਼ ਸਿਗਨੇਚਰ ਹੈਗਾ ਔਰ ਨਾਲ ਹੀ ਇੱਥੇ ਬਕਾਇਦਗੀ ਨਾਲ ਪ੍ਰੇਮ ayurveda ਦਾ ਜਿਹੜਾ ਉਹ ਛੋਟਾ ਜਿਹਾ ਸਟਿੱਕਰ ਹੈਗਾ, ਉਹ ਐਂਟਰ ਹੋਣ ਦੇ ਸਾਰ ਉਹ ਲੱਗਿਆ ਵੀ ਹੋਇਆ। ਤਾਂ ਜਿਵੇਂ ਤੁਸੀਂ ਆਉਂਦੇ ਹੋ ਤਾਂ ਨਾਲ ਨਾਲ ਇਹ ਪੌੜੀਆਂ ਤੇ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਲਿਖ ਰੱਖੀਆਂ ਨੇ ਪ੍ਰੇਮ ਵੈਦਾ ਵਾਲਿਆਂ ਨੇ। ਸ਼ੂਗਰ ਹੋ ਗਿਆ, ਗੁਪਤ ਰੋਗ ਹੋ ਗਏ, ਸਿਰ ਦਰਦ ਹੋ ਗਿਆ, ਬਵਾਸੀਰ ਹੋ ਗਈ। ਔਰ ਜਿਵੇਂ ਜਿਵੇਂ ਮੈਨੂੰ ਲੱਗਦਾ ਕਿ ਤੁਸੀਂ ਪੌੜੀ ਚੜ੍ਹਦੇ ਜਾਂਦੇ ਹੋ ਤਾਂ ਨਾਲੋਂ ਨਾਲ ਜਿਹੜਾ ਰੋਗਾਂ ਨੂੰ ਵੀ ਤੁਸੀਂ ਨੀਚੇ ਉਤਾਰਦੇ ਜਾਂਦੇ ਹੋ। ਮੈਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ, ਭਾਰ ਘਟਾਉਣ ਵਾਲਾ ਮਾਮਲਾ ਵੀ ਤੁਸੀਂ ਦੇਖੋ, ਕਿਹੜੀਆਂ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਹੱਲ ਹੈਗਾ ਜਿਹੜਾ ਪ੍ਰੇਮ ਵੈਦਾ ਤੇ ਆਪਾਂ ਕਰ ਲੈਂਦੇ ਹਾਂ?
ਸਰ ਪ੍ਰੇਮ ਵੈਦਾ ਕਲੀਨਿਕ ਤੇ ਓਵਰਆਲ ਮੇਲ ਔਰ ਫੀਮੇਲ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੈਗੀਆਂ, ਟੋਟਲ ਸਰ ਬਿਮਾਰੀਆਂ ਦਾ ਹੱਲ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ 100 ਹੱਥ ਰੱਸਾ ਸਿਰੇ ਤੇ ਗੰਢ, ਸਿਰੇ ਦੀ ਗੰਢ ਉਹ ਪ੍ਰੇਮ ayurveda ਨੂੰ ਫੜ ਲੈਣ, ਕੋਈ ਵੀ ਪ੍ਰੋਬਲਮ ਸਰੀਰ ਦਾ ਕੋਈ ਵੀ ਰੋਗ ਹੋਇਆ ਤਾਂ ਉਹ ਇੱਥੇ ਆ ਕੇ ਆਪਣੇ ਕੋਲੋਂ ਹੱਲ ਲੈ ਸਕਦੇ ਹੈਗੇ।
ਠੀਕ ਹੈ ਜੀ। ਜੀ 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 ਸੋ ਤੁਸੀਂ ਦੇਖੋ, ਜਿਵੇਂ ਜਿਵੇਂ ਤੁਸੀਂ ਪੌੜੀਆਂ ਇਹ ਚੜ੍ਹਦੇ ਜਾਓਗੇ ਤਾਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਤੁਸੀਂ ਹੇਠਾਂ ਛੱਡਦੇ ਜਾਓਗੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪ੍ਰੇਮ ਵੈਦਾ ਦੀਆਂ ਤਾਂ ਕਿ ਤੁਹਾਨੂੰ ਪਹੁੰਚਣ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਜਿਹੜੀ ਉਹ ਨਾ ਆਵੇ। ਸੋ ਜਿਵੇਂ ਤੁਸੀਂ ਐਂਟਰ ਕਰਦੇ ਹੋ ਤਾਂ ਬਹੁਤ ਸਾਰੀਆਂ ਜਿਹੜੀਆਂ ਕਨਫਿਊਜ਼ਨਸ ਹੈਗੀਆਂ ਨੇ ਦਿਮਾਗ ਦੇ ਵਿੱਚ ਐਡਰੈਸ ਨੂੰ ਲੈ ਕੇ, ਉਹ ਲਗਭਗ ਤੁਹਾਡੀਆਂ ਦੂਰ ਹੋ ਗਈਆਂ ਨੇ। ਕੁਝ ਕੁ ਲੋਕ ਵੀ ਇੱਥੇ ਜਿਹੜੇ ਉਹ ਬੈਠੇ ਨੇ, ਪਹਿਲਾਂ ਉਹਨਾਂ ਨਾਲ ਹੀ ਅਸੀਂ ਗੱਲਬਾਤ ਕਰ ਲਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਅਮਰਜੀਤ ਸਿੰਘ।
ਅੱਛਾ, ਕਿਹੋ ਜਿਹੇ ਲੋਕ ਨੇ ਜਿਹੜੇ ਇੱਥੇ ਤੁਸੀਂ, ਕਿਉਂਕਿ ਇੱਥੇ ਇਹਨਾਂ ਦੇ ਕੋਲ ਹੀ ਬੈਠਦੇ ਹੋ, ਕਿੰਨੀਆਂ ਕੁ ਦਿੱਕਤਾਂ ਪਰੇਸ਼ਾਨੀਆਂ ਲੋਕ ਲੈ ਕੇ ਆਉਂਦੇ ਨੇ ਤੇ ਕਿਹੜੇ ਕਿਹੜੇ ਦਿੱਕਤਾਂ ਪਰੇਸ਼ਾਨੀਆਂ ਦਾ ਫਿਰ ਹੱਲ ਜਿਹੜਾ ਜੋੜਾ ਹੈਗਾ ਪ੍ਰੇਮ ਵੈਦਾ ਵਾਲਾ ਉਹ ਕਰ ਦਿੰਦਾ ਤੁਹਾਡੇ ਮੁਤਾਬਕ?
ਮੈਕਸਿਮਮ ਜਿੰਨੇ ਵੀ ਕਸਟਮਰ ਆਉਂਦੇ ਨੇ, ਪੇਸ਼ੈਂਟ ਆਉਂਦੇ ਨੇ, ਖੁਸ਼ ਹੋ ਕੇ ਜਾਂਦੇ ਨੇ।
ਖੁਸ਼ ਹੋ ਕੇ ਜਾਂਦੇ ਨੇ। ਖੁਸ਼ ਹੋ ਕੇ ਕਿਵੇਂ?
ਮਤਲਬ ਸੈਟੀਸਫਾਈਡ ਹੈਗੇ ਨੇ ਕਿ ਸਾਨੂੰ ਅੱਛੀ ਦਵਾਈ ਮਿਲੀ ਹੈ।
ਕਿਉਂਕਿ ਗੁਆਂਢੀ ਨੂੰ ਵੱਧ ਪਤਾ ਹੁੰਦਾ।
ਸਾਨੂੰ ਜ਼ਿਆਦਾ ਪਤਾ ਨਾ, ਅਸੀਂ ਆਪ ਦਵਾਈ ਲੈ ਲੈਂਦੇ ਉਹਨਾਂ ਕੋਲੋਂ ਕਦੀ ਕਦੀ ਐਮਰਜੈਂਸੀ ਦੇ ਅੰਦਰ।
ਅੱਛਾ ਅੱਛਾ, ਕਿਹੜੀ ਦਵਾਈ ਲੈ ਲੈਂਦੇ ਤੁਸੀਂ?
ਕੋਈ ਵੀ ਕੋਈ ਛੋਟੇ ਮੋਟੇ ਕੁਛ ਬਿਲਕੁਲ ਓਕੇ ਓਕੇ।
ਛੋਟੀ ਮੋਟੀ ਕੋਈ ਵੀ ਠੀਕ ਹੋ ਜਾਂਦਾ? ਅੱਛਾ ਅੱਛਾ ਅੱਛਾ
ਬੜੇ ਪ੍ਰੇਮੀ ਡਾਕਟਰ ਸਾਹਿਬ, ਬੜੇ ਪ੍ਰੇਮੀ ਸੱਜਣ ਹੈਗੇ ਨੇ।
ਅੱਛਾ ਜੀ ਜੀ ਜੀ।
ਹਾਂ,
ਸੋ ਇਹ ਗੁਆਂਢੀ ਹੈਗੇ ਨੇ, ਜਿਵੇਂ ਤੁਸੀਂ ਐਂਟਰ ਕਰਦੇ ਹੋ ਦੋ ਪਾਰਟ ਦੇ ਵਿੱਚ ਹੈਗਾ, ਪਿਛਲੇ ਵਾਲੇ ਪਾਸੇ ਨੂੰ ਪ੍ਰੇਮ ਵੈਦਾ ਦਾ ਕਲੀਨਿਕ ਹੈ ਔਰ ਅੱਗੇ ਨੂੰ ਇਹ ਉਹਨਾਂ ਦੇ ਗੁਆਂਢੀ ਹੈਗੇ ਨੇ ਜਿਹੜੇ ਬੈਠੇ ਨੇ। ਤੁਹਾਡਾ ਕੀ ਨਾਂ ਹੈ?
ਤਰੁਣ।
ਅੱਛਾ ਤਰੁਣ, ਕਿਵੇਂ ਦੱਸਦੇ ਨੇ ਲੋਕ ਇੱਥੇ ਆਉਂਦੇ ਨੇ, ਮਤਲਬ ਰੋਂਦੇ ਰੋਂਦੇ ਆਉਂਦੇ ਨੇ ਜਿਵੇਂ ਕਿ ਦੱਸਦੇ ਸੀ ਸਾਰੇ ਖੁਸ਼ ਹੋ ਕੇ?
ਮੈਂ ਤਾਂ ਅੱਜ ਤੱਕ ਜੋ ਵੀ ਦੇਖਿਆ ਹੈਗਾ, ਕਲਾਇੰਟ ਸੈਟੀਸਫਾਈਡ ਹੋ ਕੇ ਗਿਆ ਹੈ।
ਅੱਛਾ
ਕੋਈ ਇਹੋ ਜਿਹਾ ਨਹੀਂ ਦੇਖਿਆ ਕਿ ਦੁਬਾਰਾ ਰਿਪੀਟ ਕੋਈ ਕੰਪਲੇਂਟ ਲੈ ਕੇ ਆ ਰਿਹਾ ਹੈਗਾ।
ਅੱਛਾ, ਮਤਲਬ ਇਹ ਨਹੀਂ ਹੈਗਾ ਵੀ ਗੁਆਂਢੀ ਨੇ ਤੇ ਆਪਾਂ ਤਾਰੀਫਾਂ ਕਰੀ ਜਾਈਏ, ਸੱਚੀ ਗੱਲ ਦੱਸਣੀ।
ਕੋਈ ਇਹੋ ਜਿਹਾ ਪੇਸ਼ੈਂਟ ਨਹੀਂ ਦੇਖਿਆ ਹੈਗਾ। ਨਹੀਂ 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 ਨਹੀਂ, ਸੱਚੀ ਗੱਲ ਹੈ, ਜਦ ਦੇ ਆਏ ਹੈ ਕੋਈ ਵੀ ਐਸਾ ਪੇਸ਼ੈਂਟ ਨਹੀਂ ਦੇਖਿਆ ਕਿ ਕੋਈ ਰਿਪੀਟ ਆ ਰਿਹਾ ਕਿ ਮੈਨੂੰ ਜੋ ਦਵਾਈ ਦਿੱਤੀ ਹੈ ਉਹਨਾਂ ਨਾਲ ਮੈਨੂੰ ਬੈਨੀਫਿਟ ਨਹੀਂ ਹੋਇਆ। ਸਾਰਿਆਂ ਨੂੰ ਹੀ ਬੈਨੀਫਿਟ ਹੋਇਆ।
ਸਾਡੇ ਆਫਿਸ ਦੀ ਰੌਣਕਾਂ ਵੱਧ ਗਈਆਂ ਨੇ।
ਅੱਛਾ, ਤੁਹਾਡੇ ਆਫਿਸ 'ਚ ਵੀ ਰੌਣਕਾਂ ਵੱਧ ਗਈਆਂ ਨੇ, ਉਹ ਕਿਵੇਂ ਜੀ?
ਕੋਈ ਕਸਟਮਰ ਆਉਂਦੇ ਨੇ ਸਾਡੇ ਕੋਲ, ਪ੍ਰਾਪਰਟੀ ਦਾ ਕੰਮ ਕਰਾ ਲੈਂਦੇ ਨੇ ਕੋਈ ਹੋਰ ਕੀ।
ਜੀ ਜੀ। ਅੱਛਾ, ਤੇ ਕਿਹੜੀਆਂ ਮਤਲਬ ਲੋਕ ਜ਼ਿਆਦਾਤਰ ਪੇਸ਼ੈਂਟ ਹੈਗੇ ਨੇ, ਤੁਸੀਂ ਕਦੇ ਕਿਸੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ?
ਐਕਚੁਅਲ 'ਚ ਕੀ ਹੈ, ਰਾਬਤਾ ਤਾਂ ਨਹੀਂ ਕੀਤਾ, ਖੁਦ ਮੇਰੀ ਭਾਬੀ ਨੂੰ ਪ੍ਰੋਬਲਮ ਸੀ, ਜੋ ਆਏ ਸੀਗੇ ਪਰਸਨਲੀ ਮੈਮ ਕੋਲ ਤੇ ਸੈਟੀਸਫਾਈਡ ਹੋ ਕੇ ਗਏ ਹੈ।
ਜੀ ਜੀ, ਕੀ ਪ੍ਰੋਬਲਮ ਸੀ ਭਾਬੀ ਜੀ?
ਉਹ ਤਾਂ ਕੋਈ ਉਹਨਾਂ ਦੀ ਪਰਸਨਲ ਸੀ, ਜੋ ਮੈਮ ਨੂੰ ਹੋ ਕੇ ਗਏ ਹੈ ਤੇ ਸੈਟੀਸਫਾਈਡ ਹੋ ਕੇ ਗਏ ਹੈ।
ਅੱਛਾ, ਠੀਕ ਹੈ, ਸੈਟੀਸਫਾਈਡ ਹੋ ਗਏ ਨੇ ਵੀ, ਤਸੱਲੀ ਹੈ ਪੂਰੀ?
ਹਾਂਜੀ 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 ਹਾਂਜੀ।
ਜੀ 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 ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਗੁਆਂਢੀਆਂ ਦਾ, ਕਿਉਂਕਿ ਗੁਆਂਢੀਆਂ ਨੂੰ ਜ਼ਿਆਦਾਤਰ ਸਾਰੀ ਗੱਲ ਦਾ ਪਤਾ ਹੁੰਦਾ ਕਿ ਕਿਸ ਤਰੀਕੇ ਨਾਲ ਇੱਥੇ ਲੋਕ ਆਉਂਦੇ ਨੇ ਔਰ ਕਿਹੜੇ ਕਿਹੜੀਆਂ ਉਹਨਾਂ ਦਾ ਕਹਿੰਦੇ ਕਿ ਰੋਂਦੇ ਰੋਂਦੇ ਇੱਥੇ ਆਉਂਦੇ ਨੇ ਤੇ ਹੱਸਦੇ ਹੱਸਦੇ ਇੱਕ ਤਸੱਲੀ ਲੈ ਕੇ ਜਾਂਦੇ ਨੇ ਇੱਥੋਂ।
ਸਰ, ਜੇ ਇਹ ਗੱਲ ਮੈਂ ਆਪਦੇ ਮੂੰਹੋਂ ਕਹਿੰਦੀ, ਕਿਉਂਕਿ ਜੇ ਅਸੀਂ ਹਰ ਵਾਰੀ ਕਹਿੰਦੇ ਹੈਗੇ ਆ ਕਿ ਪੇਸ਼ੈਂਟ ਸਾਡੇ ਕੋਲ ਇੱਕ ਵਾਰੀ ਆਇਆ ਤਾਂ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਐਲੋਪੈਥੀ ਨੇ ਜੇ ਆਪਾਂ ਨੂੰ ਸਾਈਡ ਇਫੈਕਟ ਦੇਣਾ ਤੇ ayurveda ਮੈਡੀਸਨ ਦੇ ਨਾਲ ਅਸੀਂ ਓਵਰਆਲ ਹੱਲ ਉਹਨਾਂ ਦਾ ਕਰ ਦਿੰਦੇ ਆ। ਸਰ, ਇਹ ਗੱਲ ਦਿਮਾਗ 'ਚ ਰੱਖਣ ਵਾਲੀ ਹੈ ਕਿ ਕੋਈ ਵੀ ayurveda ਮੈਡੀਸਨ ਵਾਤ, ਪਿੱਤ, ਕਫ ਤਿੰਨਾਂ ਦੋਸ਼ਾਂ ਤੇ ਕੰਮ ਕਰਕੇ ਕਿਸੇ ਇੱਕ ਡਿਜ਼ੀਜ਼ ਦੀ ਮੈਡੀਸਨ ਲਓਗੇ ਤਾਂ ਉਹ 100 ਬਿਮਾਰੀਆਂ ਤੁਹਾਡੀਆਂ ਆਪੇ ਹੀ ਹੱਲ ਕਰ ਦੇਣੀਆਂ ਹੈਗੀਆਂ। ਉਹ ਅਸੀਂ ਨਹੀਂ ਕਹਿ ਰਹੇ, ਹੁਣ ਤੁਸੀਂ ਸਾਡੇ ਨੇਬਰ ਹੀ ਸੁਣ ਲਿਆ ਹੈਗਾ ਵੀ ਉਹਨਾਂ ਦੇ ਆਪਣੇ ਪੇਸ਼ੈਂਟ ਸੀਗੇ, ਉਹਨਾਂ ਦੇ ਪੇਸ਼ੈਂਟ ਸਰ ਰਸੋਲੀਆਂ ਦੇ ਸੀਗੇ।
ਠੀਕ ਹੈ।
ਕਾਫੀ ਟਾਈਮ ਹੋ ਗਿਆ ਸੀ, ਪ੍ਰੈਗਨੈਂਸੀ ਨਹੀਂ ਹੋ ਰਹੀ ਸੀ, ਉਹਨਾਂ ਨੂੰ ਰਸੋਲੀਆਂ ਦੀ ਕਾਫੀ ਜ਼ਿਆਦਾ ਦਿੱਕਤ ਸੀਗੀ। ਤੇ ਪੇਸ਼ੈਂਟ ਕਹਿ ਰਹੇ ਨੇ ਮੇਰੇ ਕੋਲ ਆਉਂਦੇ ਕਿ ਮੈਮ 6 ਤੋਂ 8 ਮਹੀਨੇ ਲੱਗ ਜਾਂਦੇ ਆ। ਅਸੀਂ ਕੰਚਨ ਪਾਊਡਰ, ਕੰਚਨ ਟੈਬਲੇਟ ਦੇ ਨਾਲ 6 ਤੋਂ 8 ਮਹੀਨੇ ਤਾਂ ਲਾਉਂਦੇ ਹੀ ਨਹੀਂ ਸਰ। ਮੈਨੂੰ ਲੱਗਦਾ ਕਿ ਦੂਜੇ ਮਹੀਨੇ ਬਾਅਦ ਹੀ ਰਿਪੋਰਟ ਨਾਰਮਲ ਆ ਜਾਂਦੀ।
ਅੱਛਾ ਮੈਮ, ਤੇ ਫਿਰ ਜਿਹੜਾ ਇਸੇ ਕਰਕੇ ਤੁਸੀਂ ਜਿਹੜਾ ਫਿਰ IVF ਬਚਾ ਲੈਂਦੇ ਹੋ ਔਰ ਨੈਚੁਰਲ ਤੁਸੀਂ ਕਹਿ ਰਹੇ ਵੀ ਇਹ ਤਾਂ ਨੈਚੁਰਲ IVF ਹੈ।
ਸਰ, ਹਜੇ ਤਾਂ ਅਗਾਂਹ ਅਗਾਂਹ ਵਧੋਗੇ ਤਾਂ ਤੁਹਾਨੂੰ ਮੇਰੇ ਖਿਆਲ ਅੱਜ ਮੇਰਾ ਸਟਾਫ ਨੈਚੁਰਲੀ ਅਸੀਂ ਹੁਣੇ ਆ ਰਹੇ ਸੀ ਤਾਂ ਤੁਸੀਂ ਨੀਚੋਂ ਸਾਨੂੰ ਮਿਲ ਗਏ।
ਤਾਂ ਤੁਸੀਂ ਹੁਣ ਓਪਨ ਹੀ ਦੇਖ ਸਕਦੇ ਹੋ ਕਿ ਮੇਰੇ ਮਾਰਨਿੰਗ ਟਾਈਮ ਤੇ ਮੇਰੇ ਕਲੀਨਿਕ ਤੇ ਕੰਮ ਕੀ ਚੱਲਦਾ। ਸਰ, ਸਾਡੇ ਕੋਰੀਅਰ ਰੋਜ਼ ਦੇ ਨੈਸ਼ਨਲ ਔਰ ਇੰਟਰਨੈਸ਼ਨਲ ਬਾਹਰ ਵਾਲੇ ਅਸੀਂ ਮੈਡੀਸਿਨਸ ਭੇਜਦੇ ਹਾਂ ਸਰ, ਕਮ ਸੇ ਕਮ 40-50 ਤੋਂ ਉੱਪਰ ਸੁਭਾਗਿਆ ਜਾ ਰਹੀਆਂ, ਜਿਹਦੀ ਮੈਂ ਸਰ, ਅਸੀਂ ਹਰ ਵਾਰ ਦੀ ਤਰ੍ਹਾਂ ਗੱਲ ਕਰਦੇ ਹਾਂ, ਸੁਭਾਗਿਆ ਕੈਪਸੂਲਸ ਤਿਆਰ ਕਰੀਦੀ ਹੈ, ਸੁਭਾਗਿਆ ਮੈਡੀਸਨ ਰੈਡੀ ਕਰੀਦੀ ਹੈ, ਜਿਹਦਾ ਸਰ ਬਾ ਕਮਾਲ ਰਿਜ਼ਲਟ ਹੈ।
ਸੁਭਾਗਿਆ ਜੀ?
ਕੋਈ ਬਿਮਾਰੀ ਸੁਭਾਗਿਆ ਤੋਂ ਛੁੱਟ ਹੈ ਹੀ ਨਹੀਂ ਸਰ। ਜਿਵੇਂ ਅਸੀਂ ਗੱਲ ਕਰ ਰਹੇ ਹਾਂ ਨਾ ਸਰ ਸੁਭਾਗਿਆ ਦੀ, ਅੱਜ ਸੁਭਾਗਿਆ ਦਾ ਚਿੱਠਾ ਤੁਸੀਂ ਆਪ ਹੀ ਖੋਲ ਲਓ।
ਅੱਛਾ, ਇਹ ਸੁਭਾਗਿਆ ਹੈ ਕੀ ਚੀਜ਼ ਜੀ?
ਸਰ, ਸੁਭਾਗਿਆ ਦੇ ਵਿੱਚ ਮੋਰ ਦੈਨ 80 ayurveda ਹਰਬਸ ਤੇ ਮੋਰ ਦੈਨ 80 ayurveda ਥਿੰਗਸ ਪਾਈਆਂ ਹੋਈਆਂ, ਜਿਹਦੇ ਵਿੱਚ ਕਿ ਅਸੀਂ ਨਾ ਟੇਬਲ ਤੇ ਜਾ ਕੇ ਦਿਖਾਵਾਂਗੇ ਸਰ, ਇਹ ਬਹੁਤ ਹੀ ਜ਼ਿਆਦਾ ਇਹ 'ਚ ਭਸਮਾਂ ਹੈਗੀਆਂ, ਬਹੁਤ ਜ਼ਿਆਦਾ ਜੜੀ ਬੂਟੀਆਂ, ਜਿਨ੍ਹਾਂ ਦੇ ਕਰਕੇ ਸਾਨੂੰ ਜਿਹੜੀ ਲੋ AMH ਦੀ ਮੇਨ ਪ੍ਰੋਬਲਮ ਰਹਿ ਰਹੀ ਹੈ, ਜਿਹਦੇ ਕਰਕੇ ਲੇਡੀਜ਼ ਨੂੰ ਪ੍ਰੈਗਨੈਂਸੀ ਹੁੰਦੀ ਨਹੀਂ ਹੈ ਸਰ, ਉਹਦਾ ਤਾਂ ਇਹ ਜੜੋਂ ਹੀ ਰਿਜ਼ਲਟ ਦੇ ਰਹੀ ਹੈ।
ਅੱਛਾ, ਤੇ ਇਹ ਵਾਲੇ ਇਹ ਸੁਭਾਗਿਆ ਦੀ ਗੱਲ ਕਰਦੇ ਹੋ? ਇਹ ਤਾਂ ਅੱਛਾ, ਸੋ ਇਹਨਾਂ ਦੀ ਗੱਲ ਕਰ ਰਹੇ ਹੋ ਹੈ ਜੀ ਮੈਮ, ਇਹਦੇ ਵਿੱਚ ਹੈ ਕੀ ਜੀ ਇਸ ਤਰ੍ਹਾਂ ਦਾ?
ਸਰ, ਇਹ ਸੁਭਾਗਿਆ ਦੇ ਵਿੱਚ ਲਘੂ ਮਾਲਤੀ, ਬਸੰਤ ਮਾਲਤੀ, ਰਜਤ, ਮੋਤੀ, ਪਿਸ਼ਟੀ, ਅਸੀਂ ਹੋਰ ਸਭ ਚੀਜ਼ਾਂ, ਸ਼ਿਲਾਜੀਤ, ਅਸ਼ਵਗੰਧਾ, ਗਿਲੋਏ ਸੱਤ, ਦਸ਼ਮੂਲਾ, ਮੀਨਸ ਕੋਈ ਚੀਜ਼ ਛੁੱਟੀਜੀ ਨਹੀਂ ਸਰ। ਪਰ ਧਿਆਨ ਇਹ ਰੱਖਣਾ ਹੈ ਮੇਰੇ ਦਰਸ਼ਕਾਂ ਨੇ, ਇਹ ਨਾਮ ਸੁਣ ਕੇ ਬਣਾਉਣ ਨਹੀਂ ਬਹਿ ਜਾਣਾ, ਕਿਉਂਕਿ ਇਹਦੀ ਕੁਆਂਟੀਟੀ ਜਿਹੜੀ ਹੈ ਸਰ ਉਹ ਬੈਲੈਂਸ ਕਰਨੀ ਪੈਂਦੀ ਹੈ, ਤਾਂ ਹੀ ਰਿਜ਼ਲਟ ਬਹੁਤ ਵਧੀਆ ਆਉਂਦਾ ਹੈ। ਤੇ ਇਹਦੇ ਰਿਜ਼ਲਟ ਅਸੀਂ ਹੁਣ ਬੈਠ ਕੇ ਡਿਸਕਸ ਕਰਦੇ ਹਾਂ। ਇਹਦੇ ਰਿਜ਼ਲਟ ਸਰ ਬਹੁਤ ਜ਼ਿਆਦਾ, ਉਹ ਅਸੀਂ ਤੁਹਾਨੂੰ ਹੁਣੇ ਦੱਸ ਦਿੰਦੇ ਹੈਗੇ ਆ, ਕੈਮਰੇ ਅੱਗੇ ਕਲੀਅਰ ਕਰਾਂਗੇ ਇਹਦੇ ਕਿਹੜੇ ਕਿਹੜੇ ਅਸੀਂ ਪ੍ਰੋਬਲਮ ਦੇ ਵਿੱਚ ਇਹਨੂੰ ਅਸੀਂ ਯੂਜ਼ ਕਰ ਸਕਦੇ ਹਾਂ।
ਜੀ ਜੀ, ਸੋ ਤੁਸੀਂ ਤਸਵੀਰਾਂ ਦੇਖੋ, ਇਸ ਵੇਲੇ ਵੱਡੀ ਗਿਣਤੀ 'ਚ ਜਿਹੜਾ ਇਹ ਸੁਭਾਗਿਆ ਹੈਗੀ ਉਹਦੀ ਪੈਕਿੰਗ ਹੈਗਾ, ਸਟਾਫ ਹੈਗਾ ਪ੍ਰੇਮ ਵੈਦਾ ਦਾ, ਉਹ ਕਰ ਰਿਹਾ ਸੀ। ਸਟਾਫ ਤੋਂ ਵੀ ਪੁੱਛ ਲੈਂਦੇ ਆ ਕਿਹੋ ਜੇ ਕਿੰਨੇ। ਕੀ ਨਾਂ ਹੈ ਤੁਹਾਡਾ ਗੁੜੀਆ?
ਸਰ, ਮੇਰਾ ਨਾਮ ਹੁਸਨ ਸੋਦ ਹੈ।
ਅੱਛਾ, ਤੇ ਸਾਰਾ ਦਿਨ ਬਸ ਇਹਦੀ ਪੈਕਿੰਗ ਕਰਦੇ ਹੋ?
ਸਰ, ਇਹ 80-90 ਸਾਡੇ ਰੋਜ਼ ਦੇ ਕੋਰੀਅਰ ਜਾਂਦੇ ਨੇ ਸਾਡੇ ਆਪਣੇ ayurveda ਤੋਂ।
ਅੱਛਾ।
ਜੀ ਸਰ।
ਤੇ ਜਿਹੜੇ ਇੱਥੇ ਆਉਂਦੇ ਨੇ ਸੋ ਜੀ, ਉਹ ਕਿਹੜੇ ਕਿਹੜੀਆਂ ਪ੍ਰੋਬਲਮਾਂ ਲੈ ਕੇ ਲੋਕ ਤੁਹਾਡੇ ਕੋਲ ਆ ਕੇ ਪਹਿਲਾਂ ਦੱਸਦੇ ਹੋਣਗੇ?
ਕਈ ਵਾਰ ਦੱਸਦੇ ਸਾਡਾ AMH ਲੋ ਹੈ, ਐਗ ਕੁਆਲਿਟੀ ਘੱਟ ਹੈ, ਤਾਂ ਸਾਡਾ ਇਹ ਇਸੀ ਤੇ ਕੰਮ ਕਰ ਰਹੀ ਹੈ ਸਾਡੀ ਸੁਭਾਗਿਆ ਸਰ।
ਅੱਛਾ, ਤੇ ਫਿਰ ਉਹ ਕਹਿੰਦੇ ਨੇ ਵੀ ਸਾਨੂੰ ਨੈਚੁਰਲ IVF ਕਰਵਾਉਣਾ ਹੈ।
ਜੀ ਸਰ, ਸਾਡੀ ਇਹ ਨੈਚੁਰਲੀ IVF ਹੈ ਸਰ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਸੀ ਪ੍ਰੇਮ ayurveda ਦਾ ਸਟਾਫ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀਆਂ ਇੱਥੇ ਸੁਭਾਗਿਆ ਜਿਹੜਾ ਉਹਨਾਂ ਦਾ ਨੁਸਖਾ ਫਾਰਮੂਲਾ ਬਣਾਇਆ ਹੋਇਆ, ਵੱਡੀ ਤਾਦਾਦ ਦੇ ਵਿੱਚ ਲੋਕ ਪਸੰਦ ਕਰ ਰਹੇ ਨੇ ਔਰ ਉਹਨਾਂ ਨੂੰ ਫਾਇਦਾ ਵੀ ਕਾਫੀ ਹੋ ਰਿਹਾ। ਇੱਕ ਵਾਰ ਮੁੜ ਤੋਂ ਅਸੀਂ ਜੁੜਦੇ ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਨਾਲ। ਹਰਮੀਤ ਜੀ, ਇਹ ਤੁਸੀਂ ਤੇ ਇੱਥੇ ਇਹ ਨੁਸਖੇ ਫਾਰਮੂਲਿਆਂ ਦਾ ਢੇਰ ਲਾਇਆ ਹੋਇਆ, ਇਹ ਕੀ ਚੀਜ਼ ਹੈ ਜੀ?
ਸਰ, ਇਹਦੇ ਪਿੱਛੇ ਨਾ ਬੜਾ ਵੱਡਾ ਸਵਾਲ ਹੈ, ਬਹੁਤ ਵੱਡਾ ਸਵਾਲ। ਉਹ ਇਸ ਤਰੀਕੇ ਕਿ ਮੈਨੂੰ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਕਿ ਅਸੀਂ IVF ਦੀ ਹੁਣ ਰੋਲਾ ਪਾ ਰਹੇ ਹਾਂ ਸਰ, ਇੱਥੋਂ ਤੱਕ ਕਿ ਅੱਜ IVF centres ਵਾਲੇ ਡਾਕਟਰ ਵੀ ਸੁਭਾਗਿਆ ਦਾ ਸਹਾਰਾ ਲੈ ਰਹੇ ਹੈ।
ਸਰ, ਕਿਉਂਕਿ ਮੈਨੂੰ ਫੋਰਨ ਦੇ ਵਿੱਚੋਂ ਕਾਫੀ ਕਾਲਸ ਆ ਰਹੀਆਂ ਹੈਗੀਆਂ, ਈਵਨ ਡਾਕਟਰਸ ਦੇ ਮੈਸੇਜ ਆ ਰਹੇ ਹੈਗੇ ਕਿ ਮੈਮ ਵੀ ਸਾਡੇ ਪੇਸ਼ੈਂਟ ਨੇ IVF ਦੇ ਨਾਲ ਨਾਲ ਸੁਭਾਗਿਆ ਖਾਧੇ ਸੀਗੇ 8 ਮਹੀਨੇ ਤੱਕ, ਤਾਂ ਉਹਨਾਂ ਨੂੰ ਫਾਇਦਾ ਹੋਇਆ। ਆਫਟਰ ਆਲ ਇਹਦੇ 'ਚ ਕੀ ਇਨਗਰੀਡੀਐਂਟਸ ਪਾਏ ਹੋਏ ਹੈਗੇ ਹੈ ਕਿ ਇਹ ਐਲੋਪੈਥੀ ਦੇ ਵਿੱਚ ਲੋ AMH ਦਾ ਟ੍ਰੀਟਮੈਂਟ ਨਹੀਂ ਹੈ, ਤਾਂ ਤੁਸੀਂ ਇਹ ਟ੍ਰੀਟਮੈਂਟ ਕਿੱਥੋਂ ਲਿਆਂਦਾ ਤੇ ਕਿੱਦਾਂ ਰਿਕਵਰ ਕੀਤਾ ਆ? ਨੋ ਡਾਊਟ 10-10 ਇਕੱਠੇ ਇਕੱਠੇ ਪੀਸ, ਜਿਵੇਂ ਅਸੀਂ ਹੁਣੇ ਦੇਖਿਆ, ਡਾਕਟਰਸ ਹੀ ਅੱਜ ਮੇਰੇ ਕੋਲ ਸੁਭਾਗਿਆ ਦੇ ਮੰਗਵਾ ਰਹੇ ਆ। ਇਹੀ ਰੀਜ਼ਨ ਹੈ ਕਿ ਅੱਜ ਮੈਂ ਇਹ ਸਾਰੀਆਂ ਜਿਹੜੀਆਂ ਨੁਸਖੇ ਹੈਗੇ, ਇਹ ਫਾਰਮੂਲੇਸ਼ਨ ਸਾਰੀ ਦਿਖਾ ਦੇਣੀ ਹੈ, ਸ਼ੀਸ਼ੇ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਾ ਹੈਗਾ, ਤਾਂ ਕਿ ਕਲੀਅਰ ਹੋ ਜਾਏ ਕਿ ਬਾਕੀ ਇਹ ਚੀਜ਼ਾਂ ਵਰਤ ਕੇ ਅਸੀਂ ਫਾਇਦਾ ਲੈ ਸਕਦੇ ਹਾਂ।
ਜੀ ਜੀ ਅੱਛਾ ਮੈਮ, ਤੇ ਫਿਰ ਜਿਹੜੀ ਇਹ ਚੀਜ਼ ਕੀ ਪਈ ਹੈ ਜੀ, ਇਹ ਸਾਰੀਆਂ ਚੀਜ਼ਾਂ ਉਹਦੇ 'ਚ ਸੁਭਾਗਿਆ 'ਚ ਇਸਤੇਮਾਲ ਕਰਦੇ ਹੋ ਤੁਸੀਂ?
ਸਰ, ਇਹ ਸਭ ਵੀ ਯੂਜ਼ ਹੁੰਦੀਆਂ ਸਰ। ਉਹਦੇ ਨਾਲ ਨਾਲ ਜਿਹੜੀਆਂ ਭਸਮਾਂ ਰੱਖੀਆਂ ਅਸੀਂ, ਜਿਹੜੀਆਂ ਭਸਮਾਂ ਦੇ ਸਾਰੀਆਂ ਭਸਮਾਂ ਦੇ ਅਸੀਂ ਨਾਂ ਲਏ ਹੈਗੇ, ਇਹ ਡਿਸਪਲੇ ਕਰ ਦਿਓ ਵਾਰੀ ਵਾਰੀ।
ਅੱਛਾ, ਇਹ ਭਸਮਾ ਨੇ ਜੀ।
ਅਸੀਂ ਇਹਦਾ ਹੁਣੇ ਦੱਸਿਆ ਸੀਗਾ, ਅਗੇਨ ਐਂਡ ਅਗੇਨ ਡਿਸਕਸ ਨਹੀਂ ਕਰ ਸਕਦੇ ਹੈਗੇ, ਹੈ ਨਾ? ਤਾਂ ਸਰ, ਇਹਨਾਂ ਸਭ ਦਾ ਸੁਮੇਲ ਦਾ ਫਾਇਦਾ ਹੈ।
ਜੀ।
ਜੇ ਉਹ ਕਹਿਣ ਨਾ ਵੀ ਅਸੀਂ ਕੱਲੀ ਸ਼ੀਲਾਜੀਤ ਲੈ ਲਈਏ, ਜੋ ਕਹਿਣ ਅਸੀਂ ਕੱਲੀ ਸਵਰਨ ਬਸੰਤ ਮਾਲਤੀ ਲੈ ਲਈਏ, ਕੱਲੀ ਲਘੂ ਮਾਲਤੀ ਲੈ ਲਈਏ, ਸਰ ਕੱਲੇ ਕੱਲੇ ਦਾ ਬੈਨੀਫਿਟ ਨਹੀਂ ਹੋਣਾ, ਕਿਉਂਕਿ ਅੱਜ ਇਨਫਰਟੀਲਿਟੀ ਦਿਨ ਬ ਦਿਨ ਬਹੁਤ ਜ਼ਿਆਦਾ ਵੱਧਦੀ ਆ ਰਹੀ ਹੈ। ਇਹਨਾਂ ਨੂੰ ਮੇਰੇ ਦਰਸ਼ਕ ਧਿਆਨ ਰੱਖਣ ਕਿ ਇਹਨਾਂ ਦੀ ਇੱਕ ਬੈਲੈਂਸ ਕੁਆਂਟੀਟੀ ਪਾ ਕੇ ਹੀ ਇਹਨਾਂ ਦਾ ਫਾਇਦਾ ਹੋ ਸਕਦਾ ਹੈ, ਨਹੀਂ ਤਾਂ ਇੰਬੈਲੈਂਸਡ ਕੁਆਂਟੀਟੀ ਦੇ ਵਿੱਚ ਇਹਦੇ ਸਾਈਡ ਇਫੈਕਟ ਵੀ ਹੋ ਸਕਦੇ ਆ।
ਅੱਛਾ ਮੈਮ, ਤੁਸੀਂ ਕਿਹਾ ਕਿ ਡਾਕਟਰ ਜਾਣਨਾ ਚਾਹੁੰਦੇ ਨੇ ਕਿ ਇਹ ਜਿਹੜਾ ਸੁਭਾਗਿਆ ਦੇ ਉੱਤੋਂ ਜਾਂ ਸੁਭਾਗਿਆ ਦੇ ਜ਼ਰੀਏ ਤੁਸੀਂ ਬਹੁਤ ਵਧੀਆ ਸੇਵਾ ਹੈ ਜਿਹੜੀ ਉਹ ਲੋਕਾਂ ਦੀ ਕਰ ਰਹੇ ਹੋ, ਤੇ ਫਿਰ ਉਹਦੇ ਵਿੱਚ ਜੇ ਕਿਸੇ ਨੇ ਜਾਣਨਾ ਹੋਵੇ ਵੀ ਕੀ ਕੀ ਚੀਜ਼ ਇਨਗਰੀਡੀਐਂਟਸ ਹੈਗਾ ਜਾਂ ਕਿਹੜੀਆਂ ਚੀਜ਼ਾਂ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਗਿਆ, ਉਹ ਕੀ ਵੇ ਹੈ? ਅਗਰ ਡਾਕਟਰ ਜਾਣਨਾ ਚਾਹੁੰਦੇ ਨੇ ਜਾਂ ਫਿਰ ਇੱਕ ਆਮ ਬੰਦਾ ਵੀ ਜਾਣਨਾ ਚਾਹੁੰਦਾ ਵੀ ਉਹਨਾਂ ਨੂੰ ਖਵਾਇਆ ਤਾਂ ਕੀ ਖਵਾਇਆ ਜਾ ਰਿਹਾ।
ਸਰ, ਇਹਦੇ ਵਿੱਚ ਸਾਨੂੰ ਕੋਈ ਓਹਲਾ ਨਹੀਂ ਹੈਗਾ। ਉਹ ਮੇਰੇ ਕੋਲ ਕਾਲ ਕਰ ਸਕਦੇ ਹੈਗੇ, ਇੱਥੋਂ ਤੱਕ ਕਿ ਆ ਸਕਦੇ ਹੈਗੇ, ਆ ਕੇ ਉਹ ਸਾਨੂੰ ਕੋਲ ਸਾਰੀ ਡਿਟੇਲ ਲੈ ਸਕਦੇ ਹੈਗੇ।
ਠੀਕ ਹੈ
ਜੇ ਤਿਆਰ ਕਰਨਾ ਚਾਹਣ ਤਾਂ ਸਾਡੇ ਕੋਲ ਐਡਵਾਈਸ ਲੈ ਕੇ ਤਿਆਰ ਵੀ ਕਰ ਸਕਦੇ ਹੈਗੇ ਆ।
ਜੀ। ਅੱਛਾ, ਤੇ ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਤੁਹਾਨੂੰ ਲੋਕ ਨੈਚੁਰਲ IVF ਦੇ ਤੌਰ ਤੇ ਆਪ ਹੀ ਲੋਕਾਂ ਨੇ ਨਾਮ ਦਿੱਤਾ, ਚਲੋ ਅਸੀਂ ਤਾਂ ਨਾਮ ਨਹੀਂ ਦਿੱਤਾ, ਲੋਕ ਹੀ ਮੈਨੂੰ ਫੋਨ ਕਰਕੇ ਕਹਿੰਦੇ ਨੇ ਵੀ ਅਸੀਂ ਨੈਚੁਰਲ IVF ਕਰਵਾਉਣਾ, ਫਰੂਕੀ ਜੀ ਸਾਨੂੰ ਐਡਰੈਸ ਸਮਝਾ ਦਿਓ। ਐਡਰੈਸ ਵਾਲੀ ਕਨਫਿਊਜ਼ਨ ਅਸੀਂ ਕੱਢਤੀ। ਸਾਨੂੰ ਇਹ ਦੱਸੋ ਵੀ ਅਗਰ ਕੋਈ ਭੈਣ ਸਾਡੀ ਨੈਚੁਰਲ IVF ਕਰਵਾਉਂਦੀ ਹੈ, ਕੀ ਉਹਦੀ ਸਿਹਤ ਪਹਿਲਾਂ ਵਰਗੀ ਰਹਿ ਸਕਦੀ ਹੈ ਜਾਂ ਉਹ IVF ਕਰਵਾਉਣ ਦਾ ਕੋਈ ਨੁਕਸਾਨ ਹੁੰਦਾ ਜਾਂ ਨਹੀਂ ਹੁੰਦਾ ਜੀ?
ਸਭ ਤੋਂ ਵੱਡਾ ਕਾਜ਼ ਹੀ ਸਰ ਇਹ ਹੈ, ਜਿਹੜੀ ਗੱਲ ਤੁਸੀਂ ਹੁਣੇ ਕੋਰੀ 'ਚ ਫੜ ਲਈ, ਸਿਹਤ ਦੀ ਗੱਲ ਤੁਸੀਂ ਬਹੁਤ ਵਧੀਆ ਫੜੀ, ਕਿਉਂਕਿ ਤੁਸੀਂ ਵੀ ਸਰ ਤੁਹਾਡਾ ਹਰ ਟਾਈਮ health ਦੇ ਵਿੱਚ ਤੁਸੀਂ ਰਹਿ ਰਹੇ ਹੋ, ਹੈ ਨਾ?
ਜੀ ਜੀ
health ਡਾਕਟਰ ਦੇ ਨਾਲ ਹੀ ਤੁਸੀਂ ਡਿਸਕਸ਼ਨ ਸਾਡੀਆਂ ਹੁੰਦੀਆਂ ਤੇ ਤੁਹਾਨੂੰ ਵੀ ਪਤਾ ਹੈ ਕਿ IVF ਦੇ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਹੈਗੇ ਆ।
ਜੀ ਜੀ
ਅਸੀਂ ਇਹ ਨਹੀਂ ਕਹਿੰਦੇ ਸਰ ਕਿ ਮਾਡਰਨ ਟੈਕਨੋਲੋਜੀ ਯੂਜ਼ ਨਾ ਕੀਤੀ ਜਾਵੇ, ਮਾਡਰਨ ਟੈਕਨੋਲੋਜੀ ਦਾ ਫਾਇਦਾ ਸਾਨੂੰ ਜ਼ਰੂਰ ਲੈਣਾ ਚਾਹੀਦਾ ਹੈਗਾ, ਪਰ ਉਹਦੇ 'ਚ ਇਹ ਵੀ ਹੁੰਦਾ ਹੈ ਸਰ ਕਿ ਅਸੀਂ ਆਪਣੀ health ਨੂੰ ਵੀ ਤਾਂ ਬਚਾਉਣਾ ਨਾ ਸਰ।
ਜੀ
ਅਸੀਂ health ਨੂੰ ਕਿੱਦਾਂ ਧਿਆਨ ਰੱਖ ਸਕਦੇ ਹਾਂ, ਕਿਉਂਕਿ ਸਾਨੂੰ ਪਤਾ ਆ ਕਿ ਐਲੋਪੈਥੀ ਟਰੀਟਮੈਂਟਸ ਦੇ ਨੁਕਸਾਨ ਹੈਗੇ ਆ, ਕਿਉਂਕਿ ਜਦੋਂ ਸਾਡੇ ਕੋਲ IVF ਕਰਾਉਂਦੀਆਂ ਹੋਈਆਂ ਭੈਣਾਂ ਆਉਂਦੀਆਂ ਸਰ, ਉਹ ਇੱਥੋਂ ਤੱਕ ਕਿ ਜੇ ਦੋ ਵਾਰੀ ਜਾਂ ਤਿੰਨ ਵਾਰੀ IVF ਹੋ ਚੁੱਕਿਆ ਹੁੰਦਾ ਨਾ, ਉਹ ਆ ਕੇ ਪਹਿਲੇ ਇਹੀ ਕਹਿੰਦੀਆਂ ਕਿ ਮੈਮ, ਸਾਨੂੰ ਨੈਚੁਰਲ ਟਰੀਟਮੈਂਟ ਕਰ ਦਿਓ ਤੇ ਅਸੀਂ IVF ਨਹੀਂ ਕਰਾਉਣਾ। ਉਹ ਰੋਂਦੀਆਂ ਕੁਰਲਾਂਦੀਆਂ ਕਹਿੰਦੀਆਂ ਕਿ ਮੈਮ, ਸਾਨੂੰ ਹੁਣ IVF ਤੋਂ ਬਹੁਤ ਘਬਰਾਹਟ ਹੁੰਦੀ ਹੈ, ਇਹ ਸਾਡਾ ਬਹੁਤ ਔਖਾ ਦੌਰ ਸੀਗਾ। ਅੱਛਾ ਸਰ, ਕਹਿੰਦੇ ਕਿ ਇੱਕ ਦੁੱਖ ਤਾਂ ਸੀਗਾ ਹੀ ਸੀਗਾ ਕਿ ਬੱਚਾ ਹੈ ਨਹੀਂ ਸੀਗਾ, ਦੂਜਾ ਹੁਣ ਜਿੱਥੇ ਬੱਚਾ ਪੈਦਾ ਹੋਣਾ ਅਸੀਂ ਉਹ ਜ਼ਮੀਨ ਨੂੰ ਵੀ ਬੰਜਰ ਕਰ ਲਿਆ, ਮਤਲਬ ਦੋਹਰੇ ਦੁੱਖ ਹੋ ਗਏ। ਤਾਂ ਫਿਰ ਅਸੀਂ ਕਿਉਂ ਇਹ IVF ਵੱਲ ਜਾ ਰਹੇ ਹਾਂ? ਪਹਿਲੇ ਸਾਨੂੰ ਨੈਚੁਰਲ ਟਰਾਈ ਕਰਨਾ ਚਾਹੀਦਾ ਹੈ। ਪਰ ਹੋ ਕੀ ਰਿਹਾ ਆ? ਬੀ ਫਰੈਂਕ ਸਰ, ਪਿਛਲੇ ਦਿਨਾਂ ਦੇ ਵਿੱਚ ਮੇਰੇ ਕੋਲ ਪੇਸ਼ੈਂਟ ਆਇਆ, 25 ਕੁ ਸਾਲ ਦੀ ਸੀਗੀ ਲੇਡੀ, ਤਾਂ ਇਹ 26 27 ਤੋਂ ਇਹਦੇ ਹਸਬੈਂਡ ਹੋਣਗੇ ਸਰ। ਉਹਨਾਂ ਦਾ ਮਾਈਂਡ ਇੰਨਾ ਵਾਸ਼ ਕੀਤਾ ਹੋਇਆ ਸੀ ਨੈਚੁਰਲ ਕੰਸੈਪਸ਼ਨ ਤੋਂ, ਉਹ ਮੈਨੂੰ ਕਹਿ ਰਹੇ ਸੀਗੇ ਕਿ ਮੈਡਮ, ਮੈਨੂੰ ਇਦਾਂ ਕਿ ਮੇਰੇ ਕੈਰੀਅਰ ਵੀ ਅੱਗੇ ਮੈਂ ਬਣਾਉਣਾ, ਮੈਂ ਫੋਰਨ ਜਾਣਾ, ਮੈਂ ਡਾਕਟਰ ਮੈਨੂੰ ਕਹਿ ਰਹੇ ਕਿ ਜਿੰਨੀ ਜਲਦੀ ਹੋ ਸਕੇ ਤੁਸੀਂ IVF ਕਰਾ ਲਓ, ਇਸ ਤੋਂ ਬਾਅਦ ਤੁਹਾਡੀ ਏਜ ਜ਼ਿਆਦਾ ਹੋ ਜਾਏਗੀ ਤਾਂ ਤੁਹਾਡਾ IVF ਵੀ ਨਹੀਂ ਹੋਣਾ।
25 ਸਾਲ ਦੀ ਉਮਰ 'ਚ?
ਤਾਂ ਤੁਸੀਂ ਦੱਸੋ ਹੁਣ ਇਹ ਗੱਲ ਸਹੀ ਹੈ? ਮੇਰੇ ਦਰਸ਼ਕ ਵੀ ਸੁਣ ਰਹੇ ਹੈ, ਡਾਕਟਰਸ ਹਰ ਇੱਕ ਨੂੰ ਇਹੀ ਕਹਿ ਰਹੇ ਹੈ ਕਿ ਜਿੰਨੀ ਜਲਦੀ ਹੋ ਸਕੇ ਤੁਸੀਂ ਕਰਾਓ, ਇਹ ਤੋਂ ਬਾਅਦ ਤੁਹਾਡਾ IVF ਵੀ ਸਕਸੈਸ ਨਹੀਂ ਹੋਣਾ। ਤਾਂ ਇਹ ਕੀ ਇਹ ਸਹੀ ਹੈ? ਸਗੋਂ ਸਾਨੂੰ ਪਹਿਲੇ ਨੈਚੁਰਲ ਟਰਾਈ ਕਰਨਾ ਚਾਹੀਦਾ ਹੈ। ਮੈਂ ਤੇ ਅੱਜ ਸਿਰਫ ਇਸੇ ਕਰਕੇ ਇਹ ਸਾਰਾ ਚਿੱਠਾ ਖੋਲਿਆ ਹੈ ਸਰ, ਵੀ ਜੇ ਤੁਹਾਨੂੰ ਪ੍ਰੋਬਲਮਸ, ਮੰਨ ਲਓ ਪੇਸ਼ੈਂਟ IVF ਕਿਉਂ ਲੈਂਦਾ, ਉਹਦਾ ਰੀਜ਼ਨ ਕੀ ਹੈ? ਨੈਚੁਰਲ ਪ੍ਰੈਗਨੈਂਸੀ ਨਹੀਂ ਹੁੰਦੀ। ਅੱਛਾ, ਹੁਣ ਨੈਚੁਰਲ ਪ੍ਰੈਗਨੈਂਸੀ ਨਾ, ਲੋ AMH sir ਸਭ ਤੋਂ ਵੱਡੀ ਸਮੱਸਿਆ ਬਣ ਗਈ ਹੋਈ ਹੈ, ਸਭ ਤੋਂ ਵੱਡੀ ਪ੍ਰੋਬਲਮ ਬਣ ਗਈ ਹੋਈ ਹੈ ਲੋ AMH ਜਾਂ ਯੂਟਰਸ ਦੀ ਲਾਈਨਿੰਗ। ਕਹਿੰਦੇ ਕਿ ਯੂਟਰਸ ਦੀ ਲਾਈਨਿੰਗ ਵਧੀਆ ਨਹੀਂ ਬਣੀ, ਡਾਕਟਰਸ ਬਾਅਦ 'ਚ ਇਹੀ ਐਕਸਕਿਊਜ਼ ਦਿੰਦੇ ਆ, ਯੂਟਰਸ ਦੀ ਲਾਈਨਿੰਗ ਵਧੀਆ ਨਹੀਂ ਬਣੀ, ਇਸ ਕਰਕੇ ਇਹਦਾ IVF success ਨਹੀਂ ਹੋਇਆ। ਸਰ, ਇੱਥੋਂ ਤੱਕ ਪਿਛਲੇ ਹਫਤੇ ਮੇਰੇ ਕੋਲ ਇੱਕ ਕੇਸ ਸੀ, ਧਿਆਨ ਨਾਲ ਸੁਣਿਆ ਜੇ ਇਹ ਵੀ ਸਰ, ਫੋਰਨ ਤੋਂ ਆਇਆ ਕਪਲ, ਦੋ ਵਾਰੀ IVF ਕਰਾ ਚੁੱਕੀ ਹੈ, USA ਦੀ ਲੇਡੀ ਸੀ ਤੇ ਕਹਿ ਰਹੀ ਸੀ ਕਿ ਮੇਰੀ 24 ਨੂੰ ਫਲਾਈਟ ਆ ਮੈਮ, ਤੇ ਡਾਕਟਰ ਨੇ ਪਿਛਲੇ ਸਾਲ ਦੇ ਐਮਬ੍ਰਿਓ ਫਰੀਜ਼ ਕੀਤੇ ਹੋਏ ਸੀਗੇ। ਜਦੋਂ ਉਹ ਫਰੀਜ਼ ਕੀਤੇ, ਮੰਨ ਲਓ ਤਿੰਨ ਐਮਬ੍ਰਿਓ ਦੇ ਵਿੱਚ ਦੋ ਰੱਖ ਲਏ ਸਰ, ਦੋ ਸਕਸੈਸ ਨਹੀਂ ਹੋਏ, ਤਾਂ ਆਫਟਰ ਆਲ ਤੀਜੇ ਦੀ ਵੀ ਤਾਂ ਉਹੀ ਮੋਰਫੋਲੋਜੀ ਪਈ ਹੈ ਨਾ ਸਰ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਜਦੋਂ ਅਸੀਂ ਕਹਿੰਦੇ ਨਾ ਫਰੀਜ਼ ਕੀਤੇ ਹੋਏ, ਅਸੀਂ ਫਿਰ ਅਸੀਂ ਉਹਨਾਂ ਨੂੰ ਹੀ ਰਖਾ ਲਈਏ, ਡਾਕਟਰਸ ਨੇ ਤਾਂ ਆਪਣਾ ਖਰਚਾ ਬਚਾਉਣਾ, ਉਹਨੇ ਤੀਜਾ ਫਿਰ ਰੱਖ ਦੇਣਾ ਸੀਗਾ। ਫਿਰ ਮੈਂ ਮੇਰੇ ਉਸ ਕਪਲ ਨੂੰ ਮੈਂ ਐਡਵਾਈਸ ਕੀਤਾ, ਮੈਂ ਕਿਹਾ ਮੈਡਮ, ਦੋ ਦੀ ਜਿਹੜੀ ਮੋਰਫੋਲੋਜੀ ਹੈ ਤੀਜੇ ਦੀ ਵੀ ਉਹੀ ਹੋਣੀ ਆ, ਤੁਸੀਂ ਬੈਟਰ ਹੈ ਕਿ 2 ਮਹੀਨੇ ਸੁਭਾਗਿਆ ਖਾ ਲਓ, ਤੁਹਾਡੇ ਕੋਲੋਂ ਤਿੰਨ ਵੀ ਨਹੀਂ ਰੁਕ ਹੁੰਦਾ, ਤੁਸੀਂ 2 ਮਹੀਨੇ ਸੁਭਾਗਿਆ ਖਾ ਕੇ ਫਿਰ ਡਾਕਟਰ ਨੂੰ ਕਹੋ ਕਿ ਅਸੀਂ ਫਰੀਜ਼ਡ ਐਮਬ੍ਰਿਓ ਨਹੀਂ ਰਖਾਉਣੇ, ਸਾਡੇ ਤੁਸੀਂ ਦੁਬਾਰਾ ਫਰੈਸ਼ ਲਓ ਤੇ ਅਸੀਂ ਉੱਥੇ ਜਾਈਏ।
ਅੱਛਾ ਮੈਮ, ਜਿਹੜੇ ਮਤਲਬ IVF ਕਰਵਾ ਕਰਵਾ ਕੇ ਅੱਕ ਗਏ ਨੇ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਖਰਚਾ ਵੀ ਬੜਾ ਹੋ ਜਾਂਦਾ ਨਾ ਜੀ, ਤੇ ਕੋਈ ਇਸ ਤਰ੍ਹਾਂ ਦੀ ਤੁਹਾਡੇ ਕੋਲ ਰਿਪੋਰਟ ਹੈਗੀ ਹੈ ਵੀ ਜਿਨ੍ਹਾਂ ਨੂੰ ਖੁਸ਼ ਖਬਰੀ ਮਿਲੀ ਹੋਵੇ?
ਸਰ, ਇਹ ਫਾਈਲ ਮੇਰੀ ਸਾਰੀਆਂ ਖੁਸ਼ਖਬਰੀ ਵਾਲੀਆਂ ਹੀ ਹੈ।
ਇਹਦੇ ਵਿੱਚ ਟਰਾਇਲ ਮੈਂ ਆਪਣਾ ਕੋਈ ਨਹੀਂ ਰੱਖਿਆਗਾ ਜਿਹਦੇ ਸਿਰਫ ਮੈਂ ਪ੍ਰੈਕਟਿਸ ਕਰ ਰਹੀ ਹੋਵਾਂ ਤੇ ਮੈਂ ਟਰਾਈ ਕਰ ਰਹੀ ਹੋਵਾਂ। ਇਹਦੇ ਵਿੱਚ ਸਰ ਜਿਹੜੀਆਂ ਤੁਸੀਂ ਰਿਪੋਰਟਸ ਦੇਖੋਗੇ, ਇਹ ਸਾਰੀਆਂ ਰਿਪੋਰਟਸ ਹੀ ਸਰ ਜਿਨ੍ਹਾਂ ਦੇ ਕਨਸੀਵ ਹੋ ਚੁੱਕੇ ਹੈ, ਮੀਨਸ ਲੋ AMH sir ਇੱਥੇ 0.2 ਦੇਖੋਗੇ ਤੁਸੀਂ, 0.2 AMH ਤੋਂ 1.2 1.27 ਹੋ ਗਿਆ, 4 ਮਹੀਨਿਆਂ ਦੇ ਵਿੱਚ ਲੇਡੀ ਪ੍ਰੈਗਨੈਂਟ ਹੈ।
ਅੱਛਾ, ਜੇ ਕੋਈ ਆ ਕੇ ਫਾਈਲਾਂ ਦੇਖ ਸਕਦਾ ਹੈ, ਕਿ ਤਸੱਲੀ ਕਰ ਸਕਦਾ ਹੈ, ਅਗਰ ਮਤਲਬ ਕਿਸੇ ਨੇ ਕਹਿਣਾ ਹੋਵੇ ਵੀ ਕਿਹਨਾਂ ਕਿਹਨਾਂ ਦੇ ਤੁਸੀਂ ਨੈਚੁਰਲ IVF ਕਰਤੇ ਨੇ?
ਸਰ, ਮੇਰੇ ਕੋਲ ਪਿਛਲੇ ਟਾਈਮ ਆਪਾਂ ਨੇ ਇੱਕ ਵੀਡੀਓ ਦੱਸਿਆ ਸੀਗਾ ਕਿ 0.07 ਨੈਗਲੀਜੀਬਲ ਸੀਗਾ ਉਹਦਾ AMH। ਮੰਨਣੀ ਪਏਗੀ, ਅਗਰ ਐਲੋਪੈਥੀ ਡਾਕਟਰਸ ਵੀ ਕਹਿ ਰਹੇ ਹੈ ਤਾਂ I also have to accept ਕਿ that is negligible AMH, but we can try, we can put efforts. Lady was 44 years old and sir ਉਹਨੂੰ ਫਸਟ ਟਾਈਮ ਰਾਜਕਿਉਰ ਮੈਡੀਸਨ ਅਸੀਂ ਦੱਸੀ ਸੀ, ਰਾਜਕਿਉਰ ਦੇ ਨਾਲ ਉਸਨੂੰ ਪੀਰੀਅਡ ਆਏ ਤੇ ਫਸਟ ਪੀਰੀਅਡ ਦੇ ਵਿੱਚ ਹੀ ਲੇਡੀ ਕਨਸੀਵ ਕਰ ਗਈ। ਤੇ ਮੈਨੂੰ ਪੇਸ਼ੈਂਟ ਆ ਕੇ ਕਹਿੰਦੇ ਕਿ ਮੈਡਮ, ਤੁਸੀਂ ਜਿਹੜੀ ਰਿਪੋਰਟ ਸਾਨੂੰ 0.07 ਵਾਲੀ ਦੱਸੀ ਸੀਗੀ ਨਾ, ਦਿਖਾਈ ਸੀਗੀ, ਸਾਨੂੰ ਉਸ ਪੇਸ਼ੈਂਟ ਨਾਲ ਗੱਲ ਕਰਾ ਦਿਓ। ਮੇਰੇ ਕੋਲ ਇੱਥੇ ਆਣ, ਬੇਸ਼ੱਕ ਰਿਪੋਰਟਸ ਦੇਖਣੀ ਹੈ, ਗੱਲਬਾਤ ਕਰਨੀ ਹੈ, ਸਰ ਕੋਈ ਡਿਨਾਈ ਨਹੀਂ ਹੈ।
ਠੀਕ ਹੈ। ਤੇ ਮੈਮ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਫਿਰ ਇਹ ਹੈ ਕਿ ਜਿਹੜਾ ਸੁਭਾਗਿਆ ਹੈਗੀ ਹੈ, ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਸੁਭਾਗਿਆ ਕੈਪਸੂਲ ਨਹੀਂ ਹੈ ਜਿਹੜੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਕਿੰਨੇ ਟਾਈਮ 'ਚ ਕਨਸੀਵਿੰਗ ਵਾਲੀ ਖੁਸ਼ਖਬਰੀ ਦੇ ਦਿੰਦਾ?
ਸਰ, ਇਹ ਡਿਪੈਂਡ ਕਰਦਾ ਹੈ ਉਸ ਦੀ ਬਾਡੀ ਤੇ ਕਿ ਉਸਨੇ ਆਪਣੀ ਬਾਡੀ ਨੂੰ ਕੈਮੀਕਲਸ ਔਰ ਐਲੋਪੈਥੀ ਮੈਡੀਸਨਸ ਕਿੰਨੀਆਂ ਕੁ ਦੇ ਕੇ, ਕਿੰਨੇ ਕੁ IVF ਲੈ ਕੇ ਉਹਨੇ ਕਿੰਨਾ ਦੂਸ਼ਿਤ ਕਰ ਲਈ ਆਪਣੀ ਬਾਡੀ, ਸਰ ਉਸ ਤੇ ਡਿਪੈਂਡ ਕਰਦਾ ਹੈ।
ਭਰਿਆ ਹੋਇਆ, ਕਿੰਨਾ ਕੁ ਭਰਿਆ ਹੋਇਆ।
ਜੇ ਫਰੈਸ਼ਲੀ ਮੇਰੇ ਕੋਲ ਸਰ ਹੁਣੇ ਦੋ ਬॉय ਬੇਬੀ ਹੋਏ ਆ, ਇੱਕ ਮਾਨਸਾ ਦੀ ਲੇਡੀ ਹੈ, ਅਸੀਂ ਨੈਕਸਟ ਟਾਈਮ ਉਸ ਨੂੰ ਕੈਮਰੇ ਤੇ ਵੀ ਲੈ ਕੇ ਆਵਾਂਗੇ ਸਰ, ਬਿਲਕੁਲ ਚੈਲੰਜ ਨਾਲ ਕਹਿ ਰਹੀ ਹਾਂ। ਦੋਨੋਂ ਬॉय ਬੇਬੀ ਹੋਏ ਹੈਗੇ ਆ ਸਰ। ਉਸ ਨੂੰ 9 ਸਾਲ ਤੋਂ ਨਹੀਂ ਸੀ ਬੱਚਾ ਹੋ ਰਿਹਾ, ਤਾਂ ਉਹ ਰੈਡੀ ਸੀਗੇ ਕਿ ਅਸੀਂ IVF ਕਰਾ ਲਈਏ। ਸਰ, ਬੱਚਾ ਵੀ ਐਡਾ ਸੋਹਣਾ, ਇੰਨਾ ਕਿਊਟ, ਮਤਲਬ ਉਹ ਮਾਪਿਓ ਦੇ ਨਾਲ ਰਲਦਾ ਹੀ ਨਹੀਂ ਹੈਗਾ ਸਰ। ਮੀਨਸ ਇਦਾਂ ਇਦਾਂ ਦੇ ਰਿਜ਼ਲਟ ਸਾਨੂੰ 9-9 ਸਾਲਾਂ ਬਾਅਦ। ਹੁਣ ਜੇ ਤੁਸੀਂ ਗੱਲ ਕਰੋ ਕਿ 9 ਸਾਲ ਬਾਅਦ ਟਰਾਈ ਕੀਤਾ ਉਸ ਲੇਡੀ ਨੇ ਤੇ ਚੌਥੇ ਮਹੀਨੇ ਉਹ ਕਨਸੀਵ ਕਰ ਗਈ ਸੀਗੀ।
ਅੱਛਾ,
ਪਰ ਹਾਂ, ਇਹਨੂੰ 6 ਵੀ ਲੱਗ ਸਕਦੇ ਆ। ਇੱਥੋਂ ਤੱਕ ਇਹ ਸੁਭਾਗਿਆ ਮੈਡੀਸਨ ਦੇ 3 ਕੈਪਸੂਲ ਦੇ ਨਾਲ 1.5 ਦਿਨ ਦੇ ਵਿੱਚ ਵੀ ਪ੍ਰੈਗਨੈਂਸੀ ਠਹਿਰੀ ਹੈ ਸਰ।
1.5 ਦਿਨ?
1.5 ਦਿਨ ਦੇ ਵਿੱਚ 3 ਕੈਪਸੂਲ ਦੀ ਕੰਜ਼ੰਪਸ਼ਨ ਦੇ ਨਾਲ ਆਫਟਰ ਲੌਂਗ ਟਾਈਮ। ਤੁਸੀਂ ਇਹਦਾ ਕੀ ਰਿਜ਼ਲਟ ਪੁੱਛੋਗੇ ਮੈਨੂੰ?
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਵੀ 3 ਕੈਪਸੂਲ ਖਾਓ ਤੇ ਮਹੀਨੇ 'ਚ ਗਰਭਵਤੀ ਹੋ ਜਾਓ।
ਹਾਂ ਬਿਲਕੁਲ ਸਰ, ਤੁਸੀਂ ਬਿਲਕੁਲ ਸਹੀ ਗੱਲ ਕਹਿ ਰਹੇ ਹੈਗੇ ਹੋ ਸਰ। ਐ ਦੇਖੋ ਸਰ, ਹੁਣ
3 ਕੈਪਸੂਲਾਂ ਨਾਲ ਉਹਨਾਂ ਨੂੰ ਮਿਲਾ ਸਕਦੇ ਹੋ ਤੁਸੀਂ ਸਾਨੂੰ?
ਸਰ ਬਿਲਕੁਲ, ਨੈਕਸਟ ਟਾਈਮ ਤੁਹਾਨੂੰ ਉਹਨਾਂ ਨਾਲ ਜ਼ਰੂਰ ਮਿਲਵਾਵਾਂਗੇ ਔਰ ਕੋਸ਼ਿਸ਼ ਕਰਾਂਗੇ ਸਰ ਕੈਮਰੇ ਅੱਗੇ ਵੀ, ਅਗਰ ਦੇਖੋ ਸਭ ਦੀ ਪ੍ਰਾਈਵੇਸੀ ਹੁੰਦੀ ਹੈ, ਅਸੀਂ ਇਹ ਚੀਜ਼ਾਂ ਨੂੰ ਸਾਹਮਣੇ ਨਹੀਂ ਕਰ ਸਕਦੇ ਹੈਗੇ, ਹੈ ਨਾ, ਪਰ ਫਿਰ ਵੀ ਅਗਰ ਉਹਨਾਂ ਵਿੱਚੋਂ ਕੋਈ ਪੇਸ਼ੈਂਟ ਐਗਰੀ ਹੋਏਗਾ, ਅਸੀਂ ਜ਼ਰੂਰ ਕੈਮਰੇ ਸਾਹਮਣੇ ਲੈ ਕੇ ਆਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਇਹ ਚੀਜ਼ ਹੈਗੀ, ਬਸ ਇਹੀ ਕੈਪਸੂਲ ਖਾਣਾ ਜੀ।
ਸਰ, ਸਿਰਫ ਇਹੀ ਕੈਪਸੂਲ ਹੈ। ਹੁਣ ਇਹਨੂੰ ਤੁਸੀਂ ਸਿਰਪ ਨਾ ਕਹੋ ਸਰ, ਇਹ ਜਿਹੜੀ ਚੀਜ਼ਾਂ ਅਸੀਂ ਰੱਖੀਆਂ ਨਾ, ਇਸ ਤੋਂ ਵੀ ਕਿਤੇ ਵੱਧ ਜੜੀ ਬੂਟੀਆਂ ਇਹਦੇ ਚ ਪਾਈਆਂ, ਤੁਸੀਂ ਇਸ ਨੂੰ ਸਿਰਪ ਨਹੀਂ ਕਹਿ ਸਕਦੇਗੇ।
ਅੱਛਾ ਜੀ, ਅੱਛਾ,
ਹਾਂ, ਖਾਣ ਵਾਲੇ ਸਿਰਪ ਕਹਿ ਸਕਦੇ, ਕਿਉਂਕਿ ਸਾਨੂੰ ਪਤਾ ਸਰ ਜੇ ਇਹ 'ਚ ਸੋਨਾ ਭਸਮ ਪਈ ਆ, ਤੇ ਗੋਲਡ ਦਾ ਕੀ ਰੇਟ ਹੋਇਆ ਪਿਆ?
ਠੀਕ ਹੈ।
80,000 ਪਹੁੰਚੇ ਪਿਆ ਸਰ, 75 ਤੋਂ ਉੱਪਰ ਹੈ ਨਾ, ਤੇ 75 ਤੋਂ ਉੱਪਰ ਪਹੁੰਚਿਆ ਪਿਆ।
ਜੀ ਜੀ ਵੱਧ ਹੋ ਗਿਆ ਤਾਂ। ਹਾਂਜੀ,
ਹੁਣ ਇਹ 'ਚ ਗੋਲਡ ਭਸਮ ਸਰ, ਸੋਨਾ ਆਪਾਂ ਅਨਨੈਸੈਸਰੀ ਵੀ ਨਹੀਂ ਖਾ ਸਕਦੇ ਹੈਗੇ।
ਠੀਕ ਹੈ।
ਇਹਦੀ ਜਿਹੜੀ ਕੁਆਂਟੀਟੀ ਹੈ, ਉਹ ਬਹੁਤ ਥੋੜੀ ਕੁਆਂਟੀਟੀ ਆਪਾਂ ਨੇ ਲੈਣੀ ਹੁੰਦੀ ਹੈਗੀ ਹੈ।
ਪਰ ਮੈਮ, ਬਹੁਤ ਲੋਕਾਂ ਦਾ ਇਹ ਵੀ ਰਿਸਪਾਂਸ ਆਇਆ ਕਿ ਮੈਮ ਨੇ ਸਾਨੂੰ ਮੈਡੀਸਨ ਨਹੀਂ ਦਿੱਤੀ ਔਰ ਸਾਨੂੰ ਨੁਸਖਾ ਦੇ ਕੇ ਹੀ ਕਹਿਤਾ ਵੀ ਪਹਿਲਾਂ ਇਹਨੂੰ ਟਰਾਈ ਕਰੋ। ਉਹ ਕਿਹੜੀ ਕੰਡੀਸ਼ਨ ਹੁੰਦੀ ਹੈ?
ਸਰ, ਉਹਦੇ ਵਿੱਚ ਵੀ ਮੇਰੇ ਕੋਲ ਯੂਕੇ ਦੀ ਲੇਡੀ ਸੀਗੀ, ਆਪਾਂ ਪਹਿਲਾਂ ਵੀ ਡਿਸਕਸ ਕੀਤਾ। ਯੂਕੇ ਦੀ ਲੇਡੀ ਸੀਗੀ ਸਰ, ਉਸਨੇ ਮੈਨੂੰ ਕਾਲ ਕੀਤੀ ਹੈ, ਮੇਰੇ ਨਾਲ ਡਿਸਕਸ ਕੀਤਾ ਹੈ। ਆਫਟਰ that she said ਕਿ ਮੈਮ, ਮੈਂ ਫਾਈਨੈਂਸ਼ੀਅਲੀ ਸਪੋਰਟ ਨਹੀਂ ਕਰ ਸਕਦੀਗੀ, ਮੈਂ ਐਫਰਟ ਨਹੀਂ ਕਰ ਸਕਦੀਗੀ ਇੰਨੀ। ਤਾਂ ਚਲੋ ਠੀਕ ਹੈ, ਫਿਰ ਅਸੀਂ ਉਸਨੂੰ ਫਾਰਮੂਲੇਸ਼ਨ ਦੱਸੀ, ਇਨਕਲੂਡਿੰਗ ਸਰ, ਜਦੋਂ ਪ੍ਰੈਗਨੈਂਸੀ ਲੈਣੀ ਹੈ ਤਾਂ ਫੀਮੇਲ ਇੱਕ ਗੱਲ ਦਾ ਧਿਆਨ ਰੱਖੇ, ਉਸਨੇ high protein, low sugar, good fat, ਇਹ ਤਿੰਨ ਚੀਜ਼ਾਂ ਨੂੰ ਮੰਤਰ ਬਣਾ ਲਏ ਸਰ, ਇਨਕਲੂਡਿੰਗ ਐਕਸਰਸਾਈਜ਼।
ਠੀਕ ਹੈ।
ਐਕਸਰਸਾਈਜ਼ ਜ਼ਰੂਰ ਕਰਨੀ ਹੈ। ਉਸ ਲੇਡੀ ਨੂੰ ਮੈਂ ਦੱਸਿਆ ਸੀ ਸ਼ਿਵਲਿੰਗੀ ਤੇ ਪੁੱਤਰ ਜੀਵੀ ਵੀ 21 ਦਿਨ ਲੈਣੇ ਆ, ਬੋਇਲਡ ਵੈਜਿਸ ਦੱਸੀਆਂ ਸੀ ਉਸਨੂੰ, ਡਰਾਈ ਫਰੂਟਸ ਤੇ ਨਟਸ ਦੱਸੇ ਸੀ, ਜਿਹੜੇ ਅਸੀਂ ਹਮੇਸ਼ਾ ਦੀ ਤਰ੍ਹਾਂ ਜਿਹਦੇ ਵਿੱਚ ਸਪੈਸ਼ਲ ਅਸੀਂ ਦੱਸਦੇ ਹਾਂ almond, walnut, pumpkin, sunflower, two fig, raisin, ਸਿਰਫ ਇਹ ਚੀਜ਼ਾਂ। ਤੇ AMH ਨੂੰ ਰਿਕਵਰ ਕਰਨ ਵਾਸਤੇ ਹਰ ਵਾਰ ਦੀ ਤਰ੍ਹਾਂ ਅਵੋਕੈਡੋ, ਸਟ੍ਰਾਬੇਰੀ, ਬਲੂਬੇਰੀ, ਤਿੰਨੋਂ ਚੀਜ਼ਾਂ। ਇਹ ਅਸੀਂ ਮੰਤਰ ਹੀ ਦੱਸ ਰਹੇ ਹਾਂ ਸਰ।
ਜੀ ਜੀ। ਅੱਛਾ ਮੈਮ, ਤੇ ਫਿਰ ਇੱਕ ਆਖਰੀ ਸਵਾਲ ਇਹ ਹੈ ਕਿ ਮੈਂ ਤੁਹਾਡੇ ਕੋਲੋਂ ਬਹੁਤ ਜਿਹੜੀ ਪ੍ਰੋਬਲਮਸ ਹੈਗੀਆਂ ਨੇ, ਜਿਹੜੀ ਇਸ ਵੇਲੇ ਸਾਡੀਆਂ ਭੈਣਾਂ ਨੂੰ ਕਨਸੀਵ ਕਰਨ ਦੇ ਵਿੱਚ ਆਉਂਦੀਆਂ ਨੇ, ਤੇ ਮੈਂ ਉਹ ਦੱਸਾਂਗਾ, ਤੁਸੀਂ ਸਿਰਫ ਹਾਂ ਨਾ ਚ ਜਵਾਬ ਦਿਓ ਸਾਡਾ।
ਜੀ ਸਰ,
ਤੇ ਮੈਂ ਚਾਹੁੰਦਾ ਵੀ ਤੁਸੀਂ ਇਹ ਦੱਸੋ ਵੀ ਜਿਨ੍ਹਾਂ ਨੂੰ ਰਸੌਲੀਆਂ ਨੇ ਬੱਚੇਦਾਨੀ ਦੇ ਵਿੱਚ ਜਾਂ ਪੇਟ ਦੇ ਵਿੱਚ ਜਿਹੜੀਆਂ ਰਸੌਲੀਆਂ ਨੇ, ਕੀ ਰਸੌਲੀਆਂ ਨਾਲ ਸੁਭਾਗਿਆ ਕਨਸੀਵ ਕਰਵਾ ਸਕਦੇ?
Definitely sir.
ਤੇ ਅਗਰ ਕਿਸੇ ਦੀਆਂ ਫਲੋਪੀਅਨ ਟਿਊਬਸ ਬੰਦ ਹੋ ਗਈਆਂ ਨੇ,
ਉਹਦੇ ਲਈ ਕੰਚਨ ਮੈਡੀਸਨ ਪਹਿਲੇ ਲੈਣੀ ਪਏਗੀ, ਨਾਲ ਸੁਭਾਗਿਆ ਚੱਲੇਗੀ।
ਤੇ ਜੇ ਕਿਸੇ ਨੂੰ ਓਵਰੀ ਦੇ ਵਿੱਚ ਆਂਡਾ ਨਹੀਂ ਬਣ ਰਿਹਾ?
ਸਰ, ਲੋ AMH ਨੂੰ ਰਿਕਵਰ ਕੀਤਾ ਜਾ ਸਕਦਾ ਹੈ, ਅੰਡੇ ਦੀ ਮਾਰਫੋਲੋਜੀ ਨੂੰ ਕਵਰ ਕੀਤਾ ਜਾ ਸਕਦਾ।
ਤੇ ਜੇਕਰ ਆਂਡਾ ਰੈਪਚਰ ਨਾ ਹੁੰਦਾ ਹੋਵੇ?
ਸਰ, ਇਹ ਪ੍ਰੋਬਲਮ ਇੰਪਲਾਂਟੇਸ਼ਨ ਤੇ ਹੁੰਦੀ ਹੈ, ਓਵੂਲੇਸ਼ਨ ਤੇ ਹੁੰਦੀ ਹੈ। ਓਵੂਲੇਸ਼ਨ ਵੀ ਸਟਰੋਂਗ ਕੀਤਾ ਜਾ ਸਕਦਾ ਐਜ਼ ਵੈਲ ਐਜ਼ ਇੰਪਲਾਂਟੇਸ਼ਨ ਨੂੰ ਵੀ ਟ੍ਰਿਗਰ ਕੀਤਾ ਜਾ ਸਕਦਾ।
ਤੇ ਫਿਰ ਜਿਹੜਾ ਅਸੀਂ ਕਹਿ ਲਈਏ ਕਿ ਜਦੋਂ ਮੇਲ ਹੁੰਦਾ ਆਂਡੇ ਤੇ ਵੀਰਜ ਦਾ, ਅਗਰ ਉਹ ਨਾ ਹੁੰਦਾ ਹੋਵੇ?
ਸਰ, ਇਹਦੇ ਵਿੱਚ ਮੇਲ ਦੀ ਮੈਡੀਸਨ ਵੀ ਸੁਭਾਗਿਆ ਚੱਲ ਸਕਦੀ ਹੈ ਤੇ ਫੀਮੇਲ ਦੀ ਵੀ ਸੁਭਾਗਿਆ ਚੱਲ ਸਕਦੀ ਹੈ।
ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਸਾਰੀਆਂ ਚੀਜ਼ਾਂ ਹੋ ਗਿਆ, ਇੱਕ healthy ਬੱਚੇ ਵਾਸਤੇ ਕੀ ਸੁਭਾਗਿਆ ਨੂੰ ਯੂਜ਼ ਕੀਤਾ ਜਾ ਸਕਦਾ? ਮਤਲਬ ਟ੍ਰੀਟਮੈਂਟ ਉਹ ਕਿਤੋਂ ਵੀ ਲੈ ਰਹੇ ਨੇ ਆਪਣੇ ਡਾਕਟਰ ਕੋਲੋਂ, ਜਿਵੇਂ ਬਾਹਰ ਤੋਂ ਤੁਹਾਨੂੰ ਫੋਨ ਆਉਂਦੇ ਨੇ, ਜਿਸ ਕਰਕੇ ਤੁਸੀਂ ਇਹ ਸਾਰੀਆਂ ਚੀਜ਼ਾਂ ਅੱਜ ਦਿਖਾਉਣੀਆਂ ਪਈਆਂ ਤੁਹਾਨੂੰ, ਤੇ ਉਹ ਸੁਭਾਗਿਆ ਦਾ ਇਸਤੇਮਾਲ ਕਰ ਸਕਦੇ ਨੇ healthy ਬੇਬੀ ਵਾਸਤੇ?
ਸਰ, ਕੱਲਾ healthy ਬੇਬੀ ਹੀ ਨਹੀਂ, healthy ਬੇਬੀ ਲਈ ਤਾਂ ਅਗਰ ਲੋ ਬਰਥ weight ਹੈ ਉਸਦਾ ਤਾਂ ਵੀ ਯੂਜ਼ ਕੀਤਾ ਜਾ ਸਕਦਾ ਹੈ, ਐਮਟੀ ਸੈਕ ਬਣ ਰਹੀ ਹੈ ਤਾਂ ਵੀ ਫਾਇਦਾ ਹੈ, ਮੋਲਰ ਪ੍ਰੈਗਨੈਂਸੀ ਹੋ ਰਹੀ ਹੈ ਤਾਂ ਵੀ ਬੈਨੀਫਿਟ ਹੈ, ਬੱਚੇ ਦੀ ਹਾਰਟ ਬੀਟ ਨਹੀਂ ਬਣਦੀ ਤਾਂ ਵੀ ਬੈਨੀਫਿਟ ਹੈ। ਇੱਥੋਂ ਤੱਕ ਜਿਹਦੇ ਮਿਸਕੈਰੇਜ ਅਗੇਨ ਐਂਡ ਅਗੇਨ ਹੋ ਰਹੇ ਆ, ਸਿਰੇ ਚੜ੍ਹਦਾ ਹੀ ਨਹੀਂ ਹੈ, ਉਹਦੇ ਵੀ ਲਈ ਵੀ ਬੈਨੀਫਿਟ ਹੈ।
ਤੇ ਫਿਰ ਜਿਨ੍ਹਾਂ ਨੇ ਮੈਡਮ IVF ਕਰਵਾਇਆ ਤੇ IVF ਦਾ ਬੜਾ ਵੱਡਾ ਸਾਈਡ ਇਫੈਕਟ ਉਹਨਾਂ ਦੇ ਸਰੀਰ ਦੇ ਉੱਤੇ ਆ ਗਿਆ, ਕੀ ਸੁਭਾਗਿਆ ਉਹਨੂੰ ਕਵਰ ਕਰ ਸਕਦਾ ਤੁਹਾਡਾ ਨੁਸਖਾ ਫਾਰਮੂਲਾ ਇਹ ਵਾਲਾ?
IVF ਵਾਲੇ ਪੇਸ਼ੈਂਟ ਨੂੰ ਥੋੜਾ ਟਾਈਮ ਲੱਗ ਸਕਦਾ ਹੈ, ਇਸ ਕਰਕੇ 3 ਮਹੀਨੇ ਉਹ ਸੁਭਾਗੇ ਇੱਕ ਵਾਰੀ ਖਾ ਕੇ ਬਾਡੀ ਨੂੰ, ਓਵਰੀ ਨੂੰ ਰਿਜੂਵੀਨੇਟ ਕਰਕੇ ਫਿਰ ਉਹ ਈਜ਼ੀ ਕੰਸੈਪਸ਼ਨ ਲੈ ਸਕਦੇ ਆ।
ਜੀ।
ਠੀਕ ਹੈ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਤੇ ਸਾਨੂੰ ਜਾਂਦੇ ਜਾਂਦੇ ਆਹ ਜ਼ਰੂਰ ਸਮਝਾ ਦਿਓ, ਇਹ ਨੁਸਖਾ ਫਾਰਮੂਲਾ ਕਿਹਨਾਂ ਨੂੰ ਤੁਸੀਂ ਦਿੰਦੇ ਹੋ ਜੀ? ਫਿਰ ਇਹ ਵੀ ਤੁਸੀਂ ਚੀਜ਼ਾਂ ਰੱਖੀਆਂ ਹੋਈਆਂ।
ਸਰ, ਇਹਦੇ ਵਿੱਚ ਬਹੁਤ ਚੀਜ਼ਾਂ ਹੈ, ਇਹ ਡਿਸਪਲੇ ਦੇਖ ਲੈਣ ਸਰ, ਤੇ ਇਹਦੇ ਅਕੋਰਡਿੰਗ ਇਹੀ ਆਈਟਮਸ ਜ਼ਿਆਦਾ ਤੋਂ ਜ਼ਿਆਦਾ ਨੈੱਟ ਤੇ ਸਰਚ ਕਰ ਸਕਦੇ ਹੈਗੇ, ਪਰ ਲੈਣੀ ਹੈ ਇਹੀ ਹੈ ਤੇ ਬੈਲੈਂਸ ਕੁਆਂਟੀਟੀ 'ਚ ਲੈਣੀ ਹੈ।
ਜੀ ਜੀ
ਕੁਆਂਟੀਟੀ ਉਹਨਾਂ ਨੂੰ ਪਤਾ ਨਹੀਂ ਲੱਗਣੀ, ਉਹਨਾਂ ਨੇ ਸਾਨੂੰ ਕਾਲ ਕਰਕੇ ਪੁੱਛਣਾ ਕਿ ਮੈਮ ਇਹ ਡਿਸਪਲੇ ਹੈਗੀ ਹੈ, ਇਹਦੀ ਸਾਨੂੰ ਲਿਸਟ ਦੱਸ ਦਿਓ।
ਠੀਕ ਹੈ।
ਅਸੀਂ ਉਹਨਾਂ ਨੂੰ ਲਿਸਟ ਦੱਸ ਦਾਂਗੇ ਤੇ ਉਸ ਸੁਭਾਗਿਆ ਦਾ ਬੈਨੀਫਿਟ ਘਰੇ ਬੈਠਿਆਂ ਵੀ ਬਣਾ ਕੇ ਲੈ ਸਕਦੇ ਆ।
ਮਤਲਬ ਇਹ ਹੈਗਾ ਵੀ ਤੁਸੀਂ ਇੱਕ ਜਰਨਲਾਈਜ਼ ਨਹੀਂ ਦੱਸ ਸਕਦੇ, ਹਰੇਕ ਨੂੰ ਬੂਟੀ ਹੈਗੀ ਹੈ ਜਾਂ ਜਿਹੜੀ ਇੱਥੇ ਤੁਸੀਂ ਨੁਸਖਾ ਫਾਰਮੂਲਾ ਸਜਾ ਕੇ ਰੱਖਿਆ, ਉਹ ਉਹਨੂੰ ਪ੍ਰੋਬਲਮ ਦੇ ਅਕੋਰਡਿੰਗਲੀ ਦੱਸਦੇ ਹੋ।
ਸਰ, ਪ੍ਰੋਬਲਮ, ਇਹ ਜਿਹੜਾ ਨੁਸਖਾ ਹੈ ਇਹ ਹਰ ਇੱਕ ਪ੍ਰੋਬਲਮ ਦਾ ਹੱਲ ਹੈ।
ਜਿਹੜਾ ਇਹ ਵਾਲਾ ਪਿਆ ਜੀ?
ਇਹ ਵਾਲਾ ਜਿਹੜਾ ਪਿਆ ਹੈ ਇਹ ਹਰ ਇੱਕ ਪ੍ਰੋਬਲਮ ਦਾ ਹੱਲ ਹੈ। ਸਿਰਫ ਪ੍ਰੋਬਲਮ ਰਹਿ ਕਿਹੜੀ ਗਈ? ਟਿਊਬ ਬਲੋਕੇਜ ਦੀ, ਉਹ ਕੁਆਇਟ ਕ੍ਰਿਟੀਕਲ ਹੈਗੀ ਹੈ।
ਠੀਕ ਹੈ।
ਟਿਊਬ ਬਲੋਕੇਜ ਦੇ ਵਿੱਚ ਉਹ ਕੰਚਨ ਮੈਡੀਸਨ ਦਾ ਯੂਜ਼ ਕਰ ਸਕਦੇ ਹੈਗੇ ਤੇ ਇਨਕਲੂਡਿੰਗ ਨਾਲ ਉਹ ਸੁਭਾਗਿਆ ਮੈਡੀਸਨ ਨੂੰ ਲੈ ਕੇ। ਔਰ ਜਿਵੇਂ ਅਸੀਂ ਹਰ ਵਾਰ ਦੀ ਤਰ੍ਹਾਂ ਹੁਣ ਵੀ ਕਹਿ ਰਹੇ ਹਾਂ, ਫਿਰ ਵੀ ਕਿਸੇ ਨੂੰ ਪ੍ਰੋਬਲਮ ਹੈ ਤਾਂ you power ਯੋਗ ਔਰ ਗਰਭ ਧਾਰਕ ਯੋਗ, ਜਿਹੜੀਆਂ ਕਿ ਲੈਟਰੋਜੋਲ ਲੈਂਦੇ ਨਾ 5 ਡੇਜ਼ ਦੀਆਂ, ਜਿੱਥੇ ਓਵੂਲੇਸ਼ਨ ਵਧੀਆ ਨਹੀਂ ਹੁੰਦਾ, ਉਹਦੇ ਲਈ ਅਸੀਂ ਗਰਭ ਧਾਰਕ ਸਿਰਫ 12 ਹੀ ਟੈਬਲੇਟਸ ਦਿੰਦੇ ਹਾਂ ਪੀਰੀਅਡ ਦੇ ਸੈਕਿੰਡ ਡੇ ਤੋਂ ਸ਼ੁਰੂ ਕਰਕੇ।
ਹਾਂਜੀ ਹਾਂਜੀ, ਠੀਕ ਹੈ
ਸਰ, ਜਿਸ ਨੂੰ ਜਿੰਨੀ ਮਰਜ਼ੀ ਪ੍ਰੋਬਲਮ ਹੈ ਓਵੂਲੇਸ਼ਨ ਦੀ, ਤਾਂ ਉਹਦਾ ਓਵੂਲੇਸ਼ਨ ਸਹੀ ਤਰੀਕੇ ਬੈਠ ਜਾਣਾ ਹੈ।
ਜੀ। ਅੱਛਾ ਮੈਮ, ਇਹਦਾ ਨਾਮ ਬੜਾ ਸੋਹਣਾ ਰੱਖਿਆ ਤੁਸੀਂ, ਨਾਮ ਕਿਵੇਂ ਸੋਚਿਆ ਜੀ?
ਸਰ, ਇਸ ਦਾ ਨਾਮ ਬੜੀ ਵੱਡੀ ਤੁਸੀਂ ਸਵਾਲ ਕੀਤਾ, ਇਹਦੀ ਕਾਢ ਕਿੱਦਾਂ ਸੁਭਾਗਿਆ ਦੀ ਬਣੀ। ਸਰ, ਅਸੀਂ ਪਿਛਲੇ 24 ਸਾਲਾਂ ਤੋਂ ayurveda ਦੇ ਵਿੱਚ ਕੰਮ ਕਰ ਰਹੇ ਹਾਂ ਔਰ this is our third generation working in Ayurveda, ਸਾਡੀ ਤੀਜੀ ਪੀੜ੍ਹੀ ਹੈ ਸਰ।
ਠੀਕ ਹੈ।
ਅਸੀਂ ਸੁਭਾਗਿਆ ਮੈਡੀਸਨ ਦੇ ਤਾਂ ਬਹੁਤ ਟਾਈਮ ਤੋਂ ਰਹੇ ਸੀਗੇ, ਪਰ ਜਦੋਂ ਦਾ IVF ਦਾ ਜ਼ਿਆਦਾ ਬੋਲਬਾਲਾ ਮਾਡਰਨ ਟੈਕਨੋਲੋਜੀ ਦਾ ਹੋਇਆ ਹੈ ਸਰ, IVF ਨੇ ਹੀ ਸਾਡੀ ਸੁਭਾਗਿਆ ਨੂੰ ਸਕਸੈਸ ਕੀਤਾ ਹੈ।
ਹੂੰ ਜਨਮ ਦਿੱਤਾ।
ਹਾਂ, ਮਤਲਬ ਇਹ ਕਹਿ ਲਓ ਵੀ ਜਨਮ ਹੀ ਸੁਭਾਗਿਆ ਨਾਮ ਜਿਹੜਾ ਜਨਮ ਹੈ ਨਾ, ਉਹ IVF centres ਨੇ ਦਿੱਤਾ ਹੈ।
ਓਕੇ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇੱਥੇ ਪਹੁੰਚਿਆ ਜਾ ਸਕਦਾ ਹੈ। ਫਸਟ ਆਫ ਆਲ ਜਿਨ੍ਹਾਂ ਨੂੰ ਕਨਫਿਊਜ਼ਨ ਸੀ, ਉਹ ਇਹ ਵੀਡੀਓ ਜਿਹੜੀ ਕਨਫਿਊਜ਼ਨ ਵੀ ਉਹਨਾਂ ਦੀ ਦੂਰ ਕਰੇਗੀ। ਔਰ ਦੂਸਰੀ ਚੀਜ਼ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀ ਸੁਭਾਗਿਆ ਨੁਸਖਾ ਫਾਰਮੂਲਾ ਉਹਨਾਂ ਨੇ ਬਣਾਇਆ ਹੋਇਆ ਡਾਕਟਰ ਗੁਰਮੀਤ ਜੀ ਦੀ ਰਹਿਨੁਮਾਈ ਦੇ ਹੇਠ, ਉਹ ਕਿਵੇਂ ਲੋਕਾਂ ਦਾ ਜਿਹੜਾ ਫਾਇਦਾ ਹੈ ਇੱਥੇ ਆ ਕੇ ਕਰਦਾ ਹੈ। 24-25 ਸਾਲ ਤੋਂ ਪਿਛਲੇ ਇਹ ਸਾਰਾ ਪਰਿਵਾਰ ਹੈਗਾ ਲੋਕਾਂ ਦੀ ਸੇਵਾ 'ਚ ਲੱਗਿਆ ਹੋਇਆ। ਨੁਸਖੇ ਫਾਰਮੂਲੇ ਨਾਲ ਕੋਸ਼ਿਸ਼ ਕਰਦੇ ਨੇ ਪਹਿਲਾਂ ਹੱਲ ਹੋਣ ਦੀ, ਤੇ ਜੇਕਰ ਨਹੀਂ ਹੱਲ ਹੁੰਦਾ ਤਾਂ ਫਿਰ ਇਹਨਾਂ ਕੋਲ ਜਿਹੜੇ ਕ੍ਰੋਨਿਕਲ ਡਿਜ਼ੀਜ਼ ਵਾਲੀਆਂ ਸਾਡੀਆਂ ਭੈਣਾਂ ਆਉਂਦੀਆਂ ਨੇ, ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 20 ਸਾਲ ਹੋ ਗਏ, ਕਿਸੇ ਨੂੰ ਅਸੀਂ ਕਹਿ ਲਈਏ ਕਿ 15 ਸਾਲ ਹੋ ਗਏ, ਉਹ ਇਸ ਤਰ੍ਹਾਂ ਦੇ ਨੁਸਖੇ ਫਾਰਮੂਲਿਆਂ ਦੇ ਜ਼ਰੀਏ ਹੀ, ਇਹ ਮੈਮ ਦਾ ਕਹਿਣਾ ਕਿ ਦੋ ਤਿੰਨ ਕੈਪਸੂਲਾਂ ਦੇ ਜ਼ਰੀਏ ਹੀ ਜਿਹੜਾ ਉਹ ਗਰਭ ਧਾਰਨ ਹੈ ਜਿਹੜੀ ਸਾਡੀ ਭੈਣ ਹੈਗੀ ਆ ਉਹ ਕਰ ਸਕਦੇ ਤੇ ਮਾਂ ਬਾਪ ਬਣਨ ਦਾ ਸੁਪਨਾ ਉਹ ਪੂਰਾ ਕਰ ਸਕਦੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਐਡਰੈਸ ਅਸੀਂ ਤੁਹਾਨੂੰ ਆਲਰੇਡੀ ਦੇ ਦਿੱਤਾ ਹੈ। ਇਸ ਐਡਰੈਸ ਦੇ ਉੱਤੇ ਪਹੁੰਚ ਕੇ ਤੁਸੀਂ ਹਰਮੀਤ ਜੀ ਨਾਲ 1 ਟੂ 1 ਕੰਸਲਟੈਂਸੀ ਵੀ ਲੈ ਸਕਦੇ ਹੋ, ਫੋਨ ਦੇ ਉੱਤੇ ਵੀ ਗੱਲਬਾਤ ਕਰਕੇ ਆਪਣੇ ਰਿਪੋਰਟਾਂ ਸੈਂਡ ਕਰਕੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, IVF ਦਾ ਖਰਚਾ ਨਹੀਂ ਝੱਲ ਸਕਦੀਆਂ, ਉਹ ਵੀ ਇੱਕ ਵਾਰ ਹਰਮੀਤ ਜੀ ਨਾਲ ਗੱਲਬਾਤ ਕਰਕੇ ਆਪਣੀ ਪ੍ਰੋਬਲਮ ਉਹਨਾਂ ਨਾਲ ਸਾਂਝੀਆਂ ਕਰ ਸਕਦੀਆਂ ਨੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।